ਜੋ ਕੁਛ ਸੋਸ਼ਲ ਮੀਡੀਆ 'ਤੇ ਚੱਲ ਰਿਹਾ ਉਹ ਵੀ ਸੱਚਾਈ ਆ, ਉਹ ਵੀਡੀਓਜ਼ ਵੀ ਮੇਰੀਆਂ ਆ, ਉਹ ਵੀ ਸੱਚ ਆ, ਉਹ ਵੀਡੀਓਜ਼ ਮੇਰੀਆਂ ਪ੍ਰਭ ਨਾਲ ਆ, ਉਹ ਵੀ ਸੱਚ ਆ। ਇਸ ਤੋਂ ਖੁਦ ਫੋਟੋਆਂ ਮੰਗਵਾਈਆਂ ਗਈਆਂ, ਉਹ ਇੱਕ ਬਲੈਕਮੇਲ ਅਤੇ ਪ੍ਰੈਸ਼ਰ ਨਾਲ ਮੰਗਵਾਈਆਂ ਗਈਆਂ। ਜਿਹੜੀਆਂ ਇਕੱਠਿਆਂ ਦੀਆਂ ਵੀਡੀਓਜ਼ ਆ, ਉਹ ਵੀਡੀਓਜ਼ ਮੈਨੂੰ ਨਹੀਂ ਪਤਾ ਕਦੋਂ ਰਿਕਾਰਡ ਹੋਈਆਂ। ਮੈਨੂੰ ਵੀ ਉਹਨੇ ਚੈਟ 'ਚ ਭੇਜੀਆਂ ਜਦੋਂ, ਉਦੋਂ ਪਤਾ ਲੱਗਾ। ਉਹ ਅਤੇ ਉਹਦਾ ਫਰੈਂਡ ਇੰਦਰ।
ਕਿ ਜਦੋਂ ਰਿਕਾਰਡ ਕੀਤੀ ਉਦੋਂ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਸੀਗਾ ਕਿ ਤੁਸੀਂ ਰਿਲੇਸ਼ਨ ਬਣਾ ਰਹੇ ਹੋ ਔਰ ਤੁਹਾਡੀ ਵੀਡੀਓ ਬਣ ਰਹੀ ਹੈ?
ਨਹੀਂ, ਉਦੋਂ ਮੈਨੂੰ ਨਹੀਂ ਪਤਾ। ਮੈਨੂੰ ਵੀਡੀਓਜ਼ ਉੱਦਣ ਪਤਾ ਲੱਗੀਆਂ ਜਿੱਦਣ ਮੈਂ ਇਹਨੂੰ ਨਾ ਨੁੱਕਰ ਕਰਨੀ ਸ਼ੁਰੂ ਕਰ ਦਿੱਤੀ। ਤਾਂ ਇਹਨੇ ਮੈਨੂੰ ਇਹ ਕਿਹਾ ਵੀ ਘਰਾਂ ਬਾਹਰ ਆ, ਮੈਂ ਕਿਹਾ ਮੈਂ ਨਹੀਂ ਆਉਣਾ, ਥੋੜ੍ਹੀ ਵਲਗਰ ਲੈਂਗੁਏਜ ਯੂਜ਼ ਕਰਦਾ ਸੀਗਾ। ਉਸ ਤੋਂ ਬਾਅਦ ਇਹਨੇ ਮੈਨੂੰ ਚੈਟ 'ਚ ਵੀਡੀਓ ਭੇਜੀ ਸੀਗੀ, ਜਿਹੜੇ ਤੁਸੀਂ ਸਕਰੀਨਸ਼ਾਟ ਦੇਖ ਹੀ ਰਹੇ ਅੱਜ ਕੱਲ੍ਹ ਜੋ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਉਹ ਸਾਰਾ ਕੁਛ ਟਰੁੱਥ ਆ।
ਹੂੰ।
ਇੱਧਰ ਪ੍ਰਭ ਸੀਗਾ ਵੀ ਚਲੋ ਸਾਰਾ ਕੁਛ ਫਿਊਚਰ 'ਚ ਇਹੀ ਆ, ਮੈਨੂੰ ਨਹੀਂ ਸੀ ਪਤਾ ਵੀ ਦੋਨਾਂ ਪਾਸਿਓਂ ਮੈਨੂੰ ਧੋਖਾ ਮਿਲਣਾ। ਹਾਂ, ਇਹੀ ਇੱਕ ਕਾਲ ਰਿਕਾਰਡਿੰਗ ਹੈ ਮੇਰੇ ਕੋਲ, ਬਾਕੀ ਸਕਰੀਨਸ਼ਾਟ।
ਸੁਣਾਓ ਜਰਾ ਕੀ ਕਹਿ ਰਿਹਾ ਸੀਗਾ ਮੁੰਡਾ। ਕਹਿੰਦਾ ਕਿ ਤੁਹਾਡੇ ਕਿਸੇ ਹੋਰ ਦੇ ਨਾਲ ਰਿਲੇਸ਼ਨ ਸੀਗੇ, ਇਸ ਕਰਕੇ ਤੁਹਾਨੂੰ ਛੱਡਤਾ ਉਹਨੇ।
ਨਹੀਂ, ਇਹ ਤਾਂ ਕੋਈ ਰੀਜ਼ਨ ਨਹੀਂ। ਜਿਹੜੇ ਮੇਰੀ ਬੈਸਟ ਫਰੈਂਡ ਦੀ ਵਿੱਚ ਗੱਲ ਹੋਈ ਆ ਉਸ ਗੱਲ ਦੇ, ਉਹ ਬੈਸਟ ਫਰੈਂਡ ਦੇ ਮੇਰੇ ਤੋਂ ਪ੍ਰੂਫ ਪਏ ਆ।
ਹੂੰ ਹੂੰ ਉਹ ਕੀ ਕਹਿੰਦੀ ਸੀਗੀ?
ਉਹ ਇਹਨਾਂ ਰਿਲੇਸ਼ਨ 'ਚ ਸੀਗੀ।
ਨੂੰ ਜਦੋਂ ਉਸਨੇ ਰਿਲੇਸ਼ਨ ਬਣਾਏ, ਤੁਹਾਨੂੰ ਕੁਝ ਪਿਆ ਦਿੱਤਾ, ਤੁਹਾਨੂੰ ਉਹ ਇੱਕ ਚੈਟ ਵੀ ਜਿਹੜੀ ਲੀਕ ਹੋਈ ਹੈ ਕਿ ਕੁੜੀ ਨੂੰ ਕੁਝ ਕੋਕ ਦੇ ਵਿੱਚ ਪਿਆਤਾ ਸੀ, ਉਹ ਕੀ ਕਹਾਣੀ ਹੈ? ਉਹ ਸੱਚੀ ਕਹਾਣੀ ਹੈ ਜਾਂ ਝੂਠ ਹੈ ਉਹ?
ਨਹੀਂ, ਉਹ ਸੱਚੀ ਆ। ਇੱਕ ਨਾ ਟਰੈਕਟਰ ਮੋਡੀਫਿਕੇਸ਼ਨ ਵਾਲੇ ਆ ਭਾਜੀ ਜੱਗੇ ਬੌਸ। ਇੱਕ ਟਾਈਮ 'ਤੇ ਸਲਾਹ ਸਾਡੀ ਇੱਦਾਂ ਸੀ ਦੋਨਾਂ ਜਣਿਆਂ ਦੀ ਵੀ ਹਾਂ ਦੋਨੇ ਜਾਣੇ ਇਕੱਠੇ ਸੁਸਾਈਡ ਕਰ ਲਈਏ, ਵੀ ਚੱਲੀਏ ਇੱਥੋਂ ਦੁਨੀਆ ਤੋਂ। ਮੈਂ ਜੋ ਸੁਸਾਈਡ ਕਰਦੀ ਸੀਗੀ, ਮੇਰੇ ਮੂਹਰੇ ਮੇਰੇ ਫਾਦਰ ਸਾਹਿਬ ਦੀ ਸ਼ਕਲ ਆ ਜਾਂਦੀ ਸੀ।
ਬੋਲਡ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਹ ਕੁੜੀ ਟਰੈਕਟਰ ਚਲਾਉਂਦੀ ਜਿਸ ਦੀਆਂ ਵੀਡੀਓ ਬਹੁਤ ਵਾਇਰਲ ਹੋਈਆਂ ਸੀ, ਟਰੈਕਟਰ ਚਲਾਉਂਦੀ ਕੁੜੀ ਦੀਆਂ ਵੀ, ਔਰ ਉਸ ਤੋਂ ਬਾਅਦ ਉਸ ਦੀਆਂ ਕੁਝ ਆਪੱਤੀਜਨਕ ਅਸ਼ਲੀਲ ਵੀਡੀਓਜ਼ ਵਾਇਰਲ ਹੋ ਗਈਆਂ, ਔਰ ਜਿਸ ਮੁੰਡੇ ਨੇ ਉਹ ਵੀਡੀਓ ਵਾਇਰਲ ਹੋਈਆਂ ਨੇ ਕੀਤੀਆਂ ਨੇ, ਔਰ ਉਹ ਮੁੰਡਾ ਉਸ ਦਾ ਮੰਗੇਤਰ ਹੀ ਸੀ। ਉੱਪਲ ਫਾਰਮ ਵਾਲੀ ਜਿਸ ਕੁੜੀ ਦੀਆਂ ਵੀਡੀਓਜ਼ ਵਾਇਰਲ ਹੋਈਆਂ, ਉਹਨਾਂ ਦੇ ਨਾਲ ਅਸੀਂ ਬੈਠੇ ਹਾਂ ਇਸ ਵੇਲੇ। ਉਹ ਕੁੜੀ ਸਾਡੇ ਨਾਲ ਹੈ ਜਿਸ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਔਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹੈ ਇਸ ਪੂਰੇ ਕੇਸ ਦੇ ਵਿੱਚ, ਕਿਉਂਕਿ ਤਕਰੀਬਨ ਪੰਦਰਾਂ ਦਿਨ ਹੋ ਗਏ ਆ ਪੁਲਿਸ ਨੂੰ ਸ਼ਿਕਾਇਤ ਦਿੱਤਿਆਂ ਹੋਇਆਂ, ਪਰ ਪੁਲਿਸ ਨੇ ਹੁਣ ਤੱਕ ਕੋਈ ਵੀ ਐਕਸ਼ਨ ਨਹੀਂ ਲਿਆ। ਉੱਪਲ ਫਾਰਮ ਵਾਲੀ ਉਸ ਕੁੜੀ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਇਹ ਸਭ ਕੁਝ ਕਿਵੇਂ ਹੋਇਆ, ਕਿਵੇਂ ਵੀਡੀਓ ਸਾਹਮਣੇ ਆ ਗਈਆਂ, ਕਿਵੇਂ ਇਹ ਵੀਡੀਓਜ਼ ਜਿਹੜੀਆਂ ਜਨਤਕ ਹੋਈਆਂ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਡੇ ਨਾਲ ਮੈਂ ਗੱਲ ਕਰਨਾ ਚਾਹੂੰਗਾ ਕਿ ਇਹ ਹੋਇਆ ਕੀ, ਕਿਵੇਂ ਤੁਹਾਡੀਆਂ ਵੀਡੀਓਜ਼, ਪ੍ਰਾਈਵੇਟ ਵੀਡੀਓਜ਼ ਕਿਵੇਂ ਲੀਕ ਹੋ ਗਈਆਂ ਤੁਹਾਡੀਆਂ?
ਮੇਰਾ ਨਾ ਉਹਦੇ ਨਾਲ ਸਾਰਾ ਕੁਛ ਡਨ ਸੀਗਾ, ਰਿਸ਼ਤਾ ਵਗੈਰਾ, ਅਤੇ ਘਰੇ ਇੱਕ ਦੂਜੇ ਦੇ ਪਤਾ ਸੀਗਾ, ਆਉਣੀ ਜਾਣੀ ਸੀ ਘਰਾਂ 'ਚ। ਉਹ ਮੇਰੇ ਘਰ ਆਉਂਦਾ ਸੀਗਾ ਅਤੇ ਮੈਂ ਉਹਦੇ ਵੀ ਜਾਂਦੀ ਸੀਗੀ, ਕੋਈ ਫੰਕਸ਼ਨ ਹੋਣਾ ਉੱਥੇ ਵੀ। ਸੋ ਮੈਨੂੰ ਇਹ ਸੀਗਾ ਵੀ ਚਲੋ ਇੱਕ ਦੂਜੇ ਦੇ ਨਾਲ ਹੀ ਰਹਿਣਾ ਹੈ ਨਾ, ਵੀ ਸਾਰੀ ਉਮਰ ਵੀ ਸਾਰਾ ਕੁਛ ਉਹੀ ਆ ਨਾ, ਅੱਗੇ ਵੀ ਪਿੱਛੇ ਵੀ। ਬਟ ਮੈਨੂੰ ਨਹੀਂ ਸੀ ਪਤਾ ਵੀ ਅਗਾਂਹ ਮੇਰੇ ਨਾਲ ਆਹ ਹੋ ਜਾਣਾ ਵੀ ਉਹਨੇ ਆਪਣੇ ਹੱਥੀਂ ਵਾਇਰਲ ਕਰਨੀ ਆ।
ਹੂੰ ਪਰ ਥੋ- ਜਦੋਂ ਵੀਡੀਓਜ਼ ਬਣ ਰਹੀਆਂ ਸੀ ਜਾਂ ਫੋਟੋਜ਼ ਤੁਸੀਂ ਉਹਨੂੰ ਭੇਜ ਰਹੇ ਸੀਗੇ, ਆਪਣੀਆਂ ਨਿਊਡ ਫੋਟੋਜ਼ ਤੁਸੀਂ ਜਾਂ ਨਿਊਡ ਵੀਡੀਓਜ਼ ਤੁਹਾਡੀ ਬਣੀ, ਤਾਂ ਤੁ- ਤੁਹਾਨੂੰ ਰੋਕ ਤੁਸੀਂ ਤੁਹਾਨੂੰ ਰੋਕਣਾ ਚਾਹੀਦਾ ਸੀਗਾ ਪਹਿਲੀ ਤਾਂ ਗੱਲ।
ਹਾਂਜੀ,
ਔਰ ਵਿਆਹ ਤੋਂ ਪਹਿਲਾਂ ਤੁਸੀਂ ਕਿਹਾ ਨਹੀਂ ਕਿ ਭਾਈ ਅ, ਗਲਤ ਕੰਮ ਹੈ ਇਹ?
ਮੈਂ ਕਿਹਾ ਸੀਗਾ, ਬਟ ਉਹ ਸਾਰੀਆਂ ਜਿਹੜੀਆਂ ਮੇਰੇ ਤੋਂ ਖੁਦ ਫੋਟੋਆਂ ਮੰਗਵਾਈਆਂ ਗਈਆਂ, ਉਹ ਇੱਕ ਬਲੈਕਮੇਲ ਅਤੇ ਪ੍ਰੈਸ਼ਰ ਨਾਲ ਮੰਗਵਾਈਆਂ ਗਈਆਂ।
ਕਿੱਦਾਂ ਮਤਲਬ?
ਘਰਾਂ ਬਾਹਰ ਆ ਜਾਣਾ, ਭੰਨ ਤੋੜ ਕਰਨੀ, ਧਮਕੀਆਂ ਦੇਣੀਆਂ, ਵੈਪਨ ਨਾਲ ਫਾਇਰ ਕੱਢਣੇ ਬਾਹਰ ਕੱਢ ਕੇ ਘਰਾਂ ਦੇ, ਅਤੇ ਕਿਤੇ ਵੀ ਡੈਡੀ ਨੂੰ ਦੇਖਣਾ ਤਾਂ ਇਹੀ ਟਾਰਗੇਟ ਕਰਨਾ ਵੀ ਤੇਰੀ ਮੰਮੀ ਹੈ ਨਹੀਂ ਗੀ, ਵੀ ਜੇ ਤੇਰਾ ਪਿਓ ਨਾ ਰਵੇ ਵੀ ਕੀ ਕਰੂੰਗੀ।
ਹੂੰ ਹੂੰ
ਮੇਰੇ ਮਦਰ ਦੀ ਦੋ ਹਜ਼ਾਰ ਤੇਰ੍ਹਾਂ ਵਿੱਚ ਡੈਥ ਹੋ ਗਈ ਸੀਗੀ, ਮੈਂ ਸੱਤਾਂ ਕੁ ਸਾਲਾਂ ਦੀ ਸੀ ਉਦੋਂ।
ਹੂੰ
ਅਤੇ ਉਹ ਬਸ ਇੱਕ ਪ੍ਰੈਸ਼ਰ ਦੇ ਅੰਡਰ ਆ ਕੇ ਵੀ ਕਹਿ ਸਕਦੇ ਹਾਂ ਵੀ ਉਹਨੂੰ ਮੈਂ ਭੇਜੀਆਂ।
ਹੂੰ
ਅਤੇ ਜਦੋਂ ਜਿਹੜੀਆਂ ਇਕੱਠਿਆਂ ਦੀਆਂ ਵੀਡੀਓਜ਼ ਆ, ਉਹ ਵੀਡੀਓਜ਼ ਮੈਨੂੰ ਨਹੀਂ ਪਤਾ ਕਦੋਂ ਰਿਕਾਰਡ ਹੋਈਆਂ।
ਹੂੰ
ਮੈਨੂੰ ਵੀ ਉਹਨੇ ਚੈਟ 'ਚ ਭੇਜੀਆਂ ਜਦੋਂ, ਉਦੋਂ ਪਤਾ ਲੱਗਾ। ਅਤੇ ਉਹ ਅਤੇ ਉਹਦਾ ਫਰੈਂਡ ਇੰਦਰ, ਉਹ ਇਕੱਠੇ ਹੀ ਹੁੰਦੇ ਆ ਆਲਵੇਜ਼, ਅਤੇ ਇਹਨਾਂ ਦੋਨਾਂ ਦਾ ਉਨਾ ਹੀ ਹੱਕਦਾਰ ਇਹ ਆ, ਮਤਲਬ ਕਸੂਰਵਾਰ ਇਹ ਆ, ਉਹ ਵੀ ਉਨਾ ਹੀ ਕਸੂਰਵਾਰ ਹੈ।
ਜਿਹੜਾ ਪ੍ਰਭ ਨਾਂ ਦਾ ਮੁੰਡਾ, ਪ੍ਰਭ ਨਾਂ ਦੇ ਮੁੰਡੇ ਨੇ ਤੁਹਾਡੀਆਂ ਵੀਡੀਓਜ਼ ਬਣਾ ਕੇ ਉਹਨੇ ਖੁਦ ਵਾਇਰਲ ਕੀਤੀਆਂ ਨੇ।
ਹਾਂਜੀ
ਵਾਇਰਲ ਕਿਵੇਂ ਹੋਈਆਂ, ਜਨਤਕ ਕਿਉਂ ਹੋਈ, ਕਿਹੜੀ ਗੱਲੋਂ ਤੁਹਾਡਾ ਟਸਲ ਕਿਹੜੀ ਗੱਲੋਂ ਹੋਈ ਹੈ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਉਸ ਮੁੰਡੇ ਨਾਲ ਤੁਹਾਡਾ ਵਿਆਹ ਹੋਣਾ ਸੀਗਾ, ਵਿਆਹ ਹੋਣਾ ਸੀਗਾ ਔਰ ਇਸ ਕਰਕੇ ਤੁਹਾਡੀ ਕਮਿਟਮੈਂਟ ਸੀਗੀ ਉਹਦੇ ਨਾਲ ਜਾਂ ਉਹਦੀ ਤੁਹਾਡੇ ਨਾਲ ਕਮਿਟਮੈਂਟ ਸੀਗੀ, ਤੇ ਉਸ ਤੋਂ ਬਾਅਦ ਫਿਰ ਤੁਸੀਂ ਉਹਦੇ ਨਾਲ ਰਿਲੇਸ਼ਨ ਦੇ ਵਿੱਚ ਆ ਗਏ।
ਹਾਂਜੀ ਹਾਂਜੀ ਹਾਂਜੀ
ਵੀਡੀਓਜ਼ ਚਲੋ ਉਹਨੇ ਬਣਾ ਕੇ ਬਹੁਤ ਘਟੀਆ ਹਰਕਤ ਕੀਤੀ ਹੈ, ਤੇ ਮੈਂ ਇਹ ਜਾਣਨਾ ਚਾਹੁੰਦਾ ਕਿ ਵੀਡੀਓਜ਼ ਲੀਕ ਕਿਵੇਂ ਹੋਈਆਂ, ਕਿ ਕਿਸ ਨੇ Video leak ਕੀਤੀ, ਕਿਉਂ ਲੀਕ ਕੀਤੀਆਂ ਉਹਨੇ ਵੀਡੀਓ ਤੁਹਾਡੀਆਂ?
ਹਾਂਜੀ। ਦੇਖੋ ਜੀ, ਪਹਿਲੀ ਗੱਲ ਤਾਂ ਵੀਡੀਓਜ਼ ਪ੍ਰਭ ਨਾਲ ਸੀ, ਇਹ ਗੱਲ ਸੱਚ ਆ।
ਹੂੰ
ਜੋ ਕੁਛ ਚੱਲ ਰਿਹਾ ਸੋਸ਼ਲ ਮੀਡੀਆ 'ਤੇ ਉਹ ਵੀ ਸੱਚ ਆ, ਅਤੇ ਉਹ ਵੀਡੀਓਜ਼ ਮੇਰੀਆਂ ਇਹ ਵੀ ਸੱਚ ਆ, ਉਹ ਏ ਆਈ ਵੀਡੀਓਜ਼ ਨਹੀਂ ਹੈਗੀਆਂ।
ਹੂੰ ਹੂੰ
ਅਤੇ ਜਿੱਥੋਂ ਤੱਕ ਮੈਨੂੰ ਸੁਣਨ 'ਚ ਆਇਆ ਆ ਵੀ ਇਹ ਵੀਡੀਓਜ਼ ਜਿਹੜਾ ਆ ਇੰਦਰ ਪ੍ਰਭ ਨੇ ਉਹਨੂੰ ਸੈਂਡ ਕੀਤੀਆਂ, ਅਤੇ ਪ੍ਰ ਇੰਦਰ ਦਾ ਮੈਨੂੰ ਨਹੀਂ ਪਤਾ ਬ੍ਰਦਰ ਆ ਕੋਈ ਯੂਕੇ 'ਚ, ਅਤੇ ਇਹ ਕਹਿੰਦੇ ਵੀ ਯੂਕੇ 'ਚੋਂ ਵਾਇਰਲ ਹੋਈਆਂ।
ਹੂੰ ਹੂੰ ਨਹੀਂ, ਯੂਕੇ ਵੀਡੀਓ ਵਾਇਰਲ ਹੋਈਆਂ, ਯੂਕੇ ਭੇਜੀਆਂ, ਇਹਨਾਂ ਨੇ ਭੇਜੀਆਂ, ਰਿਕਾਰਡ ਕੀਤੀਆਂ।
ਹਾਂਜੀ।
ਜਦੋਂ ਰਿਕਾਰਡ ਕੀਤੀਆਂ ਉਦੋਂ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਸੀਗਾ ਕਿ ਤੁਸੀਂ ਰਿਲੇਸ਼ਨ ਬਣਾ ਰਹੇ ਹੋ ਔਰ ਤੁਹਾਡੀ ਵੀਡੀਓ ਬਣ ਰਹੀ ਹੈ?
ਨਹੀਂ, ਉਦੋਂ ਮੈਨੂੰ ਨਹੀਂ ਪਤਾ। ਨਹੀਂ, ਮੈਨੂੰ ਵੀਡੀਓ ਦਾ ਨਹੀਂ ਪਤਾ ਕੁਛ ਵੀ।
ਹਾਂ।
ਉਹ ਇੱਕ ਫਲੈਸ਼ ਦਾ ਬਹਾਨਾ ਸੀ।
ਹੂੰ
ਅਤੇ ਮੈਨੂੰ ਇਹ ਵੀ ਨਹੀਂ ਪਤਾ, ਮੈਨੂੰ ਵੀਡੀਓਜ਼ ਉੱਦਣ ਪਤਾ ਲੱਗੀਆਂ ਜਿੱਦਣ ਮੈਂ ਇਹਨੂੰ ਨਾ ਨੁੱਕਰ ਕਰਨੀ ਸ਼ੁਰੂ ਕਰ ਦਿੱਤੀ। ਤਾਂ ਇਹਨੇ ਮੈਨੂੰ ਇਹ ਕਿਹਾ ਵੀ ਘਰਾਂ ਬਾਹਰ ਆ, ਮੈਂ ਕਿਹਾ ਮੈਂ ਨਹੀਂ ਆਉਣਾ, ਥੋੜ੍ਹੀ ਵਲਗਰ ਲੈਂਗੁਏਜ ਯੂਜ਼ ਕਰਦਾ ਸੀਗਾ। ਅਤੇ ਉਸ ਤੋਂ ਬਾਅਦ ਇਹਨੇ ਮੈਨੂੰ ਚੈਟ 'ਚ ਵੀਡੀਓ ਭੇਜੀ ਸੀਗੀ, ਜਿਹੜੇ ਤੁਸੀਂ ਸਕਰੀਨਸ਼ਾਟ ਦੇਖ ਹੀ ਰਹੇ ਅੱਜ ਕੱਲ੍ਹ ਜੋ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਉਹ ਸਾਰਾ ਕੁਛ ਟਰੁੱਥ ਆ, ਸਾਰਾ ਕੁਛ ਰੀਅਲ ਆ।
ਹੂੰ ਹੂੰ
ਅਤੇ ਉਹ ਮੈਨੂੰ ਉਦੋਂ ਪਤਾ ਲੱਗਾ ਸੀਗਾ ਵੀ ਇੱਦੋਂ ਆਹ ਗੱਲ ਆ ਵੀ ਵੀਡੀਓਜ਼ ਵਾਲਾ ਵੀ ਉਹਨੇ ਰਿਕਾਰਡ ਕੀਤੇ ਆ। ਉਹਨੇ ਇੱਕ ਤਰ੍ਹਾਂ ਦੀ ਮੇਰੀ ਵੀਕਨੈਸ ਹੱਥ 'ਚ ਫੜੀ ਸੀਗੀ ਵੀ ਹੁਣ ਜੋ ਮੈਂ ਕਹੂੰਗਾ ਉਹ ਕਰੂਗੀ, ਮੈਂ ਜਿੱਥੇ ਕਹੂੰਗਾ ਉੱਥੇ ਖੜੂਗੀ ਆ ਕੇ, ਜਿੱਥੇ ਕਹੂੰਗਾ ਉੱਥੇ ਮੇਰੇ ਨਾਲ ਜਾਊ ਚੱਲੂਗੀ।
ਹੂੰ ਹੂੰ
ਅਤੇ ਪੂਰੀ ਐਨ ਮਤਲਬ ਬਲੈਕਮੇਲ ਕੀਤਾ, ਥ੍ਰੈਟ ਕੀਤਾ, ਘਰਾਂ ਬਾਹਰ ਆਇਆ। ਇਹ ਗੱਲ ਫੈਬਰਰੀ ਦੀ ਸ਼ੁਰੂ ਹੋਈ ਆ ਦੋ ਹਜ਼ਾਰ ਪੱਚੀ ਦੀ।
ਹੂੰ
ਅਤੇ ਫੈਬਰਰੀ 'ਚ ਉਦੋਂ ਮੈਨੂੰ ਥੋੜ੍ਹਾ ਪਤਾ ਲੱਗ ਗਿਆ ਸੀਗਾ ਵੀ ਨਹੀਂ ਸਹੀ ਹੈਗਾ, ਵੀ ਥੋੜ੍ਹੇ ਬਾਹਰ ਚੀਟ ਕਰ ਰਿਹਾ ਆ, ਹੈ ਨਾ।
ਹੂੰ
ਚੀਟ ਵੀ ਮੇਰੇ ਆਪਣਿਆਂ ਨਾਲ ਕਰ ਰਿਹਾ ਸੀ,
ਕੀ ਚੀਟ ਕਰ ਰਿਹਾ ਸੀਗਾ ਤੁਹਾਨੂੰ?
ਰਿਲੇਸ਼ਨ 'ਚ ਸੀਗਾ,
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਕਿਸੇ ਤੁਹਾਡੇ ਤੋਂ ਇਲਾਵਾ ਵੀ ਕਿਸੇ ਹੋਰ ਨਾਲ ਰਿਲੇਸ਼ਨ ਦੇ ਵਿੱਚ ਸੀਗਾ ਮੁੰਡਾ?
ਮੇਰੀ ਬੈਸਟ ਫਰੈਂਡ ਨਾਲ ਸੀ।
ਤੁਹਾਡੀ ਬੈਸਟ ਫਰੈਂਡ ਨਾਲ, ਤੁਹਾਡੇ ਥਰੂ ਹੀ ਮਿਲਿਆ ਸੀਗਾ ਉਹਨੂੰ?
ਹਾਂਜੀ।
ਹੂੰ ਉਹਦੇ ਨਾਲ ਕਨੈਕਟ ਕਿਵੇਂ ਹੋ ਗਿਆ?
ਉਹ ਬਸ ਇੱਦਾਂ ਸਨੈਪਚੈਟ 'ਤੇ ਇੱਕ ਦੂਜੇ ਨੂੰ ਐਡ ਕਰ ਲਿਆ ਵੀ ਚਲੋ ਸਟਰੀਕਾਂ ਭੇਜਣੀਆਂ ਹੁੰਦੀਆਂ ਵੀ ਹਾਂ ਇਹਦਾ ਫਿਊਚਰ ਹਸਬੈਂਡ ਆ, ਮੰਗੇਤਰ ਆ, ਅਤੇ ਉਹਨੇ ਵੀ ਇਸੇ ਟੋਪਿਕ 'ਤੇ ਐਡ ਕੀਤਾ ਸੀ। ਮੇਰੇ ਮੂਹਰੇ ਤਾਂ ਹੀ ਸ਼ੋਅ ਕੀਤਾ ਗਿਆ।
ਹੂੰ
ਬਾਕੀ ਹੁਣ ਇਹਨਾਂ ਦੇ ਆਪਸ ਦਿਲ ਦਿਮਾਗ 'ਚ ਕੀ ਸੀ ਉਹ ਇਹ ਦੋਨੇ ਜਾਣਦੇ ਆ। ਅਤੇ ਹੁਣ ਤਾਂ ਮੇਰੇ 'ਤੇ ਐਲੀਗੇਸ਼ਨ ਇਹ ਲੱਗ ਰਿਹਾ ਵੀ ਜਿਹੜੀ ਉਹਦੀ ਗੁਰਮਨ ਦੀ ਬੈਸਟ ਫਰੈਂਡ ਆ ਮੇਰੀ, ਕਿ ਉਹਨੇ ਪ੍ਰਭ ਨੂੰ ਇਹ ਸਾਰਾ ਕੁਛ ਪ੍ਰੂਵ ਕੀਤਾ ਆ ਕਿ ਕੁੜੀ ਆ ਜਿਹੜੀ ਗੁਰਮਨ, ਉਹ ਚੀਟ ਕਰਦੀ ਸੀ ਪ੍ਰਭ ਨਾਲ। ਅਤੇ ਇਹ ਤਾਂ ਆਪਣੀ ਕਾਮਨ ਸੈਂਸ ਆ ਵੀ ਜੇ ਮੇਰੀ ਬੈਸਟ ਫਰੈਂਡ ਨੇ ਦੱਸਣਾ ਤਾਂ ਪਹਿਲਾਂ ਉਹਨਾਂ ਦਾ ਲਿੰਕ ਕੀ ਆ ਉਹ ਪਤਾ ਕੀਤਾ ਜਾਵੇ।
ਹੂੰ
ਮੇਰੇ ਕੋਲ ਤਾਂ ਸਾਰੇ ਪ੍ਰੂਫ ਹੈਗੇ ਆ ਉਹਨਾਂ ਦੋਵਾਂ ਦੇ। ਮੈਨੂੰ ਨਹੀਂ ਸੀ ਪਤਾ, ਮੈਂ ਤਾਂ ਇੱਕ ਦਮ ਹੀ ਦੋਨਾਂ ਪਾਸਿਆਂ ਤੋਂ ਸ਼ੌਕ ਸੀਗੀ, because ਜਿਹੜੀ ਉਹ ਕੁੜੀ ਸੀ ਮੇਰੀ ਬੈਸਟ ਫਰੈਂਡ, ਉਹ ਵੀ ਮੇਰੇ ਘਰੇ ਆਉਂਦੀ ਸੀਗੀ, ਦੋ ਦੋ ਦਿਨ ਰਹਿੰਦੀ ਸੀ, ਹਫ਼ਤਾ ਹਫ਼ਤਾ ਰਹਿੰਦੀ ਸੀ, ਸੌਂਦੀ ਸੀ ਇੱਥੇ। ਅਤੇ ਇੱਧਰ ਪ੍ਰਭ ਸੀਗਾ ਵੀ ਚਲੋ ਸਾਰਾ ਕੁਛ ਫਿਊਚਰ 'ਚ ਇਹੀ ਆ। ਮੈਨੂੰ ਨਹੀਂ ਸੀ ਪਤਾ ਵੀ ਦੋਨਾਂ ਪਾਸਿਓਂ ਮੈਨੂੰ ਧੋਖਾ ਮਿਲਣਾ।
ਪ੍ਰਭ ਦੇ ਨਾਲ ਤੁਹਾਡਾ ਰਿਸ਼ਤਾ ਹੋ ਚੁੱਕਿਆ ਸੀਗਾ?
ਪਰਿਵਾਰਾਂ ਨੇ ਇੱਕ ਦੂਸਰੇ ਨਾਲ ਗੱਲ ਕੀਤੀ ਸੀਗੀ ਅਤੇ ਮੇਰੇ ਡੈਡ ਨਾਲ ਉਹਨਾਂ ਦੇ ਘਰਦਿਆਂ ਨੇ ਗੱਲ ਕੀਤੀ, ਉਹਨਾਂ ਦੇ ਘਰਦਿਆਂ ਨਾਲ ਮੇਰੇ ਡੈਡ ਨੇ ਗੱਲ ਕੀਤੀ, ਮੈਂ ਉਹਦੀ ਫੈਮਿਲੀ ਨਾਲ ਗੱਲ ਕੀਤੀ, ਪ੍ਰਭ ਨੇ ਮੇਰੀ ਫੈਮਿਲੀ ਨਾਲ ਗੱਲ ਕੀਤੀ।
ਹੂੰ ਹੂੰ
ਅਤੇ ਉਹਦੇ ਡੈਡ ਨੇ, ਪ੍ਰਭ ਦੇ ਡੈਡ ਨੇ ਇਹ ਕਿਹਾ ਸੀਗਾ ਵੀ ਚਲੋ ਆਪਾਂ ਬੱਚਿਆਂ ਨੂੰ ਪੰਜ ਛੇ ਮਹੀਨੇ ਦਿੰਦੇ ਹਾਂ ਇੱਕ ਦੂਜੇ ਨੂੰ ਸਮਝਣ, ਹੈ ਨਾ, ਅਤੇ ਉਸ ਤੋਂ ਬਾਅਦ ਆਪਾਂ ਇੰਗੇਜਮੈਂਟ ਜਾਂ ਵਿਆਹ ਰੱਖ ਦੇਵਾਂਗੇ।
ਹੂੰ ਹੂੰ
ਅਤੇ ਘਰੇ ਆਉਣੀ ਜਾਣੀ ਸੀ ਇੱਕ ਦੂਜੇ ਦੇ, ਇੱਥੇ ਜਿੱਥੇ ਆਪਾਂ ਬੈਠੇ ਹਾਂ ਇਸ ਟਾਈਮ, ਇੱਥੇ ਰੋਟੀ ਖਾਂਦਾ ਰਿਹਾ ਇਸ ਛੱਤ ਥੱਲੇ ਬਹਿ ਕੇ ਉਹ। ਅਤੇ ਮੈਂ ਤੁਹਾਨੂੰ ਪਤਾ ਮੇਰਾ ਕੋਈ ਬ੍ਰਦਰ ਨਹੀਂ ਹੈਗਾ, ਅਤੇ ਮੇਰੇ ਡੈਡੀ ਨੇ ਉਹਦਾ ਬਹੁਤ ਕੀਤਾ, ਮਤਲਬ ਪੁੱਤਾਂ ਵਾਂਗੂ ਰੱਖਿਆ ਉਹਨੂੰ ਵੀ, ਕਦੇ ਉਹਨੇ ਘੱਟ ਨਹੀਂ ਸੀ ਸਮਝਿਆ। ਕਦੇ ਕੁਛ ਡਿਨਰ 'ਚ ਬਣਿਆ ਹੋਣਾ, ਡੈਡੀ ਨੇ ਉਹਨਾਂ ਨੂੰ ਫੋਨ ਕਰਨਾ ਵੀ ਆ ਜਾਓ ਕਿੱਥੇ ਆ, ਪ੍ਰਭ ਨੂੰ, ਵੀ ਆਪਾਂ ਡਿਨਰ ਇਕੱਠੇ ਕਰਦੇ ਹਾਂ, ਆਪਾਂ ਲੰਚ ਇਕੱਠੇ ਕਰਦੇ ਹਾਂ। ਅਤੇ ਬਟ ਸਾਨੂੰ ਨਹੀਂ ਸੀ ਪਤਾ ਵੀ ਉਹਦੇ ਮਨ 'ਚ ਕੀ ਆ।
ਉਹਦੇ ਮਨ ਦੇ ਵਿੱਚ ਕਿਉਂ ਇਹ ਹਰਕਤਾਂ ਆਈਆਂ, ਕਿਉਂ ਲੱਗਿਆ ਤੁਹਾਨੂੰ, ਤੁਹਾਨੂੰ ਕੀ ਸਮਝ ਆਇਆ?
ਮੈਨੂੰ ਇੱਥੋਂ ਜਿੱਥੇ ਤੱਕ ਸਮਝ ਆਇਆ ਇਹੀ ਆ ਵੀ ਜਿੰਨਾ ਟਾਈਮ ਠੀਕ ਹੈ ਮੈਂ ਉਹਦੀ ਗੱਲ ਮੰਨਦੀ ਰਹੀ, ਉਹਨੂੰ ਮਿਲਦੀ ਰਹੀ, ਉਨਾ ਟਾਈਮ ਬਹੁਤ ਵਧੀਆ ਸੀ, ਬਹੁਤ ਮਤਲਬ ਪਿਆਰ ਵਾਲੀ ਸਾਈਡ ਸੀ ਉਹਦੀ ਉਨਾ ਟਾਈਮ।
ਹੂੰ
ਜਿੱਦਣ ਮੈਂ ਫਿਰ ਉਹਨੂੰ ਇੱਕ ਦੋ ਵਾਰ ਬਲੋਕ ਕੀਤਾ ਅਤੇ ਉਦੋਂ ਬਾਅਦ 'ਚ ਉਹਨੇ ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ।
ਬਲੌਕ ਤੁਸੀਂ ਕਿਉਂ ਕੀਤਾ? ਕੋਈ ਲੜਾਈ ਹੋਈ ਸੀ ਤੁਹਾਡੀ ਆਪਸ ਦੇ ਵਿੱਚ?
ਆਹੀ ਵੀ ਬਸ ਮੈਨੂੰ ਮਿਲ, ਵੀ ਇੱਥੇ ਆ ਉੱਥੇ ਆ,
ਹੂੰ ਮਤਲਬ ਤੁਹਾਨੂੰ ਯੂਜ਼ ਕਰਨਾ ਚਾਹੁੰਦਾ ਸੀਗਾ।
ਯੂਜ਼ ਕਰਨਾ ਚਾਹੁੰਦਾ ਸੀ।
ਤੁਸੀਂ ਉਹਨੂੰ ਕਿਹਾ ਨਹੀਂ ਕਿ ਇਹ ਸਾਰੀਆਂ ਚੀਜ਼ਾਂ ਵਿਆਹ ਤੋਂ ਬਾਅਦ ਹੋ ਜਾਣਗੀਆਂ?
ਮੈਂ ਕਿਹਾ ਸੀਗਾ, ਬਟ ਉਹਨੇ ਟਰਸਟ ਹੀ ਇੱਦਾਂ ਦਵਾਇਆ ਵੀ ਆਪਣਾ ਹੋਣਾ ਹੀ ਆ, ਮੈਂ ਕਿਹੜਾ ਕਿਤੇ ਚੱਲਾਂ ਆ, ਵੀ ਜਦ ਤੈਨੂੰ ਕਹਿ ਤਾ ਤੇਰੇ ਨਾਲ ਆ, ਮੈਂ ਆਪਣੇ ਪੇਰੈਂਟਸ ਨਾਲ ਮਿਲਾਇਆ ਤੈਨੂੰ, ਮੈਂ ਤੇਰੇ ਪੇਰੈਂਟਸ ਨੂੰ ਮਿਲਿਆ।
ਹੂੰ
ਸੋ ਉਹ ਇੱਕ ਟਰਸਟ ਜਿਹਾ ਗੇਨ ਹੋ ਗਿਆ ਸੀਗਾ ਦੋਨਾਂ 'ਚ।
ਹੂੰ ਮਿਲੇ ਕਿੱਦਾਂ ਤੁਸੀਂ ਇੱਕ ਦੂਜੇ ਨੂੰ?
ਮਿਲੇ ਅਸੀਂ, ਜੌਂਡੀਅਰ ਲਿਆ ਸੀਗਾ ਏਸੀ ਕੈਬਨ ਵਾਲਾ, ਅਤੇ ਜੌਂਡੀਅਰ ਵਾਲਿਆਂ ਨੇ ਛੋਟੀ ਜਿਹੀ ਪਾਰਟੀ ਔਰਗਨਾਈਜ਼ ਕੀਤੀ ਸੀਗੀ।
ਹੂੰ।
ਉੱਥੇ ਇਹ ਅਤੇ ਇਹਦੇ ਫਾਦਰ ਸਾਹਿਬ ਆਏ ਸੀਗੇ ਅਤੇ ਹੋਰ ਵੀ ਕਈ ਲੋਕ ਸੀਗੇ ਉੱਥੇ। ਅਤੇ ਉੱਥੇ ਆਏ ਸੀਗੇ, ਜਦੋਂ ਉਹਨਾਂ ਨੇ ਚਾਬੀ ਫੜਾਈ ਸਾਨੂੰ ਟਰੈਕਟਰ ਦੀ ਤਾਂ ਉਹਨਾਂ ਦੇ ਹੱਥੋਂ ਹੈਂਡ ਓਵਰ ਕਰਾਈ ਸਾਨੂੰ, ਵੀ ਇਹਨਾਂ ਕੋਲ ਪਹਿਲਾਂ ਸੀਗਾ ਟਰੈਕਟਰ ਉਹ, ਅਤੇ ਏਰੀਏ 'ਚ ਆਪਣਾ ਦੂਜਾ ਟਰੈਕਟਰ ਆਇਆ ਸੀ ਇਹ।
ਇਸੇ ਮੁੰਡੇ? ਅੱਛਾ। ਹੂੰ।
ਅਤੇ ਚਲੋ ਵੀ ਇੱਕ ਦੂਜੇ ਨੂੰ ਉੱਥੇ ਦੇਖ ਲਿਆ। ਉਸ ਤੋਂ ਬਾਅਦ ਵੀਹ ਪੱਚੀ ਦਿਨਾਂ ਬਾਅਦ ਇਹਦੀ ਮੈਨੂੰ ਇੰਸਟਾਗ੍ਰਾਮ 'ਤੇ ਰਿਕੁਐਸਟ ਆਉਂਦੀ ਆ ਅਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਦੱਸਦੀ ਹਾਂ, because ਮੈਂ ਫਾਦਰ ਸਾਹਿਬ ਤੋਂ ਆਪਣੇ ਤੋਂ ਬਾਹਰ ਨਹੀਂ ਹੋਈ ਕਦੇ।
ਹੂੰ।
ਅਤੇ ਮੈਂ ਫਾਦਰ ਸਾਹਿਬ ਨੂੰ ਦੱਸਦੀ ਹਾਂ, ਮੇਰੇ ਫਾਦਰ ਕਹਿੰਦੇ ਵੀ ਚਲੋ ਠੀਕ ਆ, ਸਾਨੂੰ ਤਾਂ ਇਹੀ ਲੱਗਦਾ ਸੀ ਬਹੁਤ ਵਧੀਆ ਫੈਮਿਲੀ ਤੋਂ ਆ ਨਾ, ਬਹੁਤ ਸਿੰਸੀਅਰ ਬੰਦੇ ਆ ਹੈ ਨਾ। ਬਟ ਫਿਰ ਮੈਂ ਉਹਨੂੰ ਦੱਸਿਆ ਵੀ ਠੀਕ ਆ, ਜੇ ਤੂੰ ਕੰਟੀਨਿਊ ਕਰਨਾ ਹੈ। ਉਹਨੇ ਮੈਨੂੰ ਕਿਹਾ ਸੀਗਾ ਪਹਿਲਾਂ ਵੀ ਆਪਾਂ ਕੰਟੀਨਿਊ ਕਰੀਏ, ਆਪਾਂ ਫਿਊਚਰ ਦਾ ਸੋਚੀਏ, ਵੀ ਜੋ ਵੀ ਚਲੋ ਹੁੰਦੀਆਂ ਗੱਲਾਂ ਹੈ ਨਾ ਉਦੋਂ।
ਹੂੰ।
ਅਤੇ ਮੈਂ ਉਹਨੂੰ ਕਿਹਾ ਸੀਗਾ ਵੀ ਮੈਂ ਆਪਣੇ ਫਾਦਰ ਸਾਹਿਬ ਨਾਲ ਗੱਲ ਕੀਤੀ, ਵੀ ਉਹ ਕਹਿੰਦੇ ਵੀ ਜੇ ਉਹਦੇ ਪੇਰੈਂਟਸ ਮੰਨਦੇ ਆ ਗੱਲ ਕਰਨ ਨੂੰ ਫਿਰ ਕੰਟੀਨਿਊ ਕਰ ਸਕਦੇ ਆ, ਉੱਦਾਂ ਨਹੀਂ।
ਹੂੰ।
ਅਤੇ ਕਹਿੰਦਾ ਠੀਕ ਆ ਵੀ ਮੈਂ ਆਪਣੇ ਪੇਰੈਂਟਸ ਨਾਲ ਗੱਲ ਕਰ ਲੂੰਗਾ, ਤੁਹਾਡੀ ਵੀ ਕਰਾ ਦੂੰਗਾ। ਫਿਰ ਉਹਨੇ ਆਪਣੇ ਪੇਰੈਂਟਸ ਨਾਲ ਗੱਲ ਕੀਤੀ ਇੱਕ ਦੋ ਦਿਨਾਂ ਬਾਅਦ, ਅਤੇ ਉਹਦੇ ਪੇਰੈਂਟਸ ਨੇ ਇੱਧਰ ਵੀ ਗੱਲ ਕੀਤੀ ਮੇਰੇ ਪੇਰੈਂਟਸ ਨਾਲ, ਮੇਰੇ ਨਾਲ ਕੀਤੀ।
ਹੂੰ।
ਮੈਨੂੰ ਰੋਜ਼ ਫੋਨ ਆਉਂਦਾ ਰਿਹਾ ਉਹਨਾਂ ਦੇ ਪੇਰੈਂਟਸ ਦਾ, ਮੈਂ ਉੱਥੇ ਜਾਂਦੀ ਰਹੀ ਹਾਂ ਅਤੇ ਉਹ ਵੀ ਇੱਥੇ ਆਉਂਦਾ ਰਿਹਾ ਆ। ਜੇ ਇੱਧਰ ਡੈਡੀ ਨੂੰ ਕੋਈ ਕੰਮ ਹੋਣਾ, ਉਹਨਾਂ ਨੇ ਕਹਿਣਾ ਚਲੋ ਪ੍ਰਭ ਨੂੰ ਨਾਲ ਲੈ ਜਾਂਦੇ ਹਾਂ। ਉਹਦੇ ਮੰਮਾ ਨੇ ਕਿਤੇ ਜਾਣਾ ਹੋਇਆ ਤਾਂ ਚਲੋ ਹਾਂ ਗੁਰਮਨ ਨੂੰ ਆਪਾਂ ਨਾਲ ਲੈ ਜਾਂਦੇ ਹਾਂ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਇੱਦਾਂ ਹੀ ਇੱਕ ਦੂਜੇ ਨਾਲ ਮਿਲਦੇ ਵਰਤਦੇ ਰਹੇ।
ਤੁਹਾਨੂੰ ਕਦੋਂ ਇਹ ਲੱਗਣ ਲੱਗਿਆ ਕਿ ਇਹਨੇ ਵਿਆਹ ਨਹੀਂ ਕਰਾਉਣਾ ਤੁਹਾਡੇ ਨਾਲ?
ਮੈਨੂੰ ਦੋ ਹਜ਼ਾਰ ਚੌਵੀ ਦੇ ਐਂਡ ਜਿਹੇ 'ਚ ਜਾ ਕੇ, ਮਤਲਬ ਨਵੰਬਰ ਦਸੰਬਰ 'ਚ, ਉਦੋਂ ਕੋ ਐਂਡਲੇ ਦੋ ਮਹੀਨਿਆਂ 'ਚ ਮੈਨੂੰ ਪਤਾ ਲੱਗਣ ਲੱਗ ਪਿਆ ਸੀਗਾ।
ਹੂੰ।
ਫੈਬਰਰੀ 'ਚ ਆਹ ਕੁਛ ਹੋ ਗਿਆ।
ਕੀ ਕੀ ਰਿਐਕਸ਼ਨ ਸੀ ਉਸ ਵੇਲੇ ਤੁਹਾਨੂੰ, ਕ- ਕਿਵੇਂ ਜੱਜ ਹੋਇਆ ਕਿ ਇਹਨੇ ਵਿਆਹ ਨਹੀਂ ਕਰਾਉਣਾ?
ਉਹਦੇ ਬਿਹੇਵੀਅਰ ਤੋਂ ਬਹੁਤ ਵਲਗਰ ਲੈਂਗੁਏਜ ਬੋਲਣੀ, ਵੀ ਮਤਲਬ ਜਿੱਦਾਂ ਬਹੁਤ ਡਿਫਰੈਂਟ ਬਿਹੇਵ ਕਰਨ ਲੱਗ ਪਿਆ ਸੀਗਾ, ਵੀ ਟੋਟਲੀ ਇੱਕਦਮ ਬੰਦਾ ਜਿੱਦਾਂ ਚੇਂਜ ਨਹੀਂ ਹੋ ਜਾਂਦਾ ਕਹਿ ਲਓ, ਇੱਦਾਂ ਹੋ ਗਿਆ ਸੀ ਉਹ।
ਹੂੰ। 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 ਉਹ ਤੁਹਾਨੂੰ ਇਹ ਫੀਲ ਹੋਇਆ ਵੀ ਇਹ ਨਹੀਂ ਕਰਾਊਗਾ ਵਿਆਹ ਤੁਹਾਡੇ ਨਾਲ, ਹਨਾ?
ਹਾਂਜੀ।
ਹੂੰ। ਪਰ ਵੀਡੀਓਜ਼ ਲੀਕ ਕਿਉਂ ਕੀਤੀਆਂ ਤੁਹਾਡੀਆਂ ਉਹਨੇ? ਸਵਾਲ ਤੇ ਇਹ ਹੈ ਨਾ, ਕਿਉਂ ਲੀਕ ਕਰਤੀਆਂ ਜਦੋਂ ਤੁਹਾਨੂੰ ਤੁਹਾਡੇ ਨਾਲ ਰਿਲੇਸ਼ਨ ਸੀ, ਸਾਰੀਆਂ ਚੀਜ਼ਾਂ ਸੀਗੀਆਂ? ਤੁਸੀਂ ਕਹਿ ਰਹੇ ਹੋ ਕਿ ਦੂਜੀ ਕੁੜੀ ਜਿਹੜੀ ਤੁਹਾਡੀ ਬੈਸਟ ਫਰੈਂਡ ਸੀ, ਉਹਦੇ ਨਾਲ ਉਹ ਰਿਲੇਸ਼ਨ ਚ ਆ ਗਿਆ, ਸਿਰਫ ਇਸ ਕਰਕੇ ਤੁਹਾਡੀਆਂ ਵੀਡੀਓਜ਼ ਵਾਇਰਲ ਕਰਤੀਆਂ ਉਹਨੇ?
ਮਤਲਬ ਇਹ ਵੀ ਰੀਜ਼ਨ ਹੋ ਸਕਦਾ ਜਾਂ ਰੀਜ਼ਨ ਇਹ ਹੋ ਸਕਦਾ ਵੀ ਮੈਂ ਉਹਨੂੰ ਫਿਰ ਹਾਰ ਕੇ ਐਂਡ 'ਤੇ ਜਵਾਬ ਦੇ ਦਿੱਤਾ ਸੀ ਵੀ ਮੇਰੇ ਤੋਂ ਹੁਣ ਨਹੀਂ ਸਹਿ ਹੁੰਦਾ, ਵੀ ਮੈਂ ਨਹੀਂ ਤੇਰੇ ਨਾਲ ਇੱਦਾਂ ਕੰਟੀਨਿਊ ਕਰ ਸਕਦੀ ਟਾਈਮ ਪਾਸ ਵਾਲਾ, Because ਮੈਨੂੰ ਮੇਰੀ ਫੈਮਿਲੀ ਅਲਾਊਡ ਨਹੀਂ ਕਰਦੀ ਵੀ ਤੂੰ ਕਿਸੇ ਦੇ, ਆਪਾਂ ਚੰਗੀ ਗੱਲ ਨਹੀਂ ਸਮਝਦੇ ਕਿਸੇ ਦੇ ਦਿਲ ਨਾਲ ਖੇਡਣਾ।
ਹੂੰ। ਹੂੰ।
ਅਤੇ ਇਸ ਕਰਕੇ ਜਦੋਂ ਫਿਰ ਮੈਂ ਉਹਨੂੰ ਕਿਹਾ ਵੀ ਹਾਂ ਮੈਂ ਨਹੀਂ ਤੇਰੇ ਨਾਲ ਗੱਲ ਕਰਨੀ, ਆਪਣੇ ਕੰਟੈਕਟ ਨੰਬਰ ਵਗੈਰਾ ਚੇਂਜ ਕਰਤੇ, ਆਈਡੀਆਂ ਚੇਂਜ ਕਰਤੀਆਂ।
ਹੂੰ।
ਉਸ ਤੋਂ ਬਾਅਦ ਇਹਨੇ ਇਹ ਕੰਮ ਕੀਤਾ।
ਹੂੰ ਅੱਛਾ, ਤੁਸੀਂ ਇਹ ਉਹਨੂੰ ਇਹ ਹੋ ਗਿਆ ਕਿ ਕੁੜੀ ਨੇ ਵਿਆਹ ਨਹੀਂ ਕਰਾਉਣਾ ਤੁਹਾਡੇ ਨਾਲ, ਜਾਂ ਤੁਹਾਨੂੰ ਉਹਦਾ ਵੀ ਹਰਕਤਾਂ ਪਤਾ ਲੱਗ ਗਈਆਂ ਕਿ ਉਹਨੇ ਵੀ ਵਿਆਹ ਨਹੀਂ ਕਰਾਉਣਾਗਾ, ਉਹ ਸਿਰਫ ਯੂਜ਼ ਕਰ ਰਿਹਾ, ਟਾਈਮ ਪਾਸ ਕਰ ਰਿਹਾ?
ਵੀਡੀਓਜ਼ ਵਾਲਾ। ਹਾਂਜੀ। ਨਹੀਂ, ਉਹੀ ਉਹ ਉਹੀ ਟਾਈਮ ਪਾਸ ਕਰ ਰਿਹਾ ਸੀਗਾ।
ਹਾਂ
ਮੈਂ ਤਾਂ ਆਪਣੀ ਪੂਰੀ ਟਰਾਈ ਕੀਤੀ, ਮੈਂ ਤਾਂ ਬਹੁਤ ਕੁਛ ਸਹਿੰਦੀ ਰਹੀ ਹਾਂ।
ਹਾਂ ਤੁਸੀਂ ਉਹਦੇ ਘਰਦਿਆਂ ਨਾਲ ਗੱਲ ਕੀਤੀ ਕਿ ਮੈਨੂੰ ਬਲੈਕਮੇਲ ਕਰ ਰਿਹਾ?
ਹਾਂਜੀ। ਨਹੀਂ, ਇਹ ਨਹੀਂ ਕੀਤੀ। ਇਹ ਇਹ ਜਦੋਂ ਕੀਤੀ ਸੀ ਨਾ, ਫੈਬਰਰੀ 'ਚ ਕੀਤੀ ਸੀਗੀ, ਜਦੋਂ ਇਹ ਪਹਿਲੀ ਵਾਰੀ ਭੰਨ ਤੋੜ ਕਰਕੇ ਗਿਆ ਸੀ ਘਰਾਂ ਬਾਹਰ।
ਕਰਨੀ ਚਾਹੀਦੀ ਸੀ ਤੁਹਾਨੂੰ ਗੱਲ। ਕਿੱਥੇ? ਤੁਹਾਡੇ ਘਰ ਦੇ ਬਾਹਰ ਕਿਉਂ ਭੰਨ ਤੋੜ ਕਰਕੇ ਗਿਆ?
ਆਹੀ ਵੀ ਹਾਂ ਤੂੰ ਮੇਰੇ ਨਾਲ ਗੱਲ ਕਰ, ਮੈਨੂੰ ਮਿਲਣਾ, ਬਾਹਰ ਨਿਕਲ।
ਹੂੰ
ਅੱਧੀ ਅੱਧੀ ਰਾਤ ਨੂੰ ਡੇਢ ਡੇਢ ਵਜੇ ਆਉਣਾ।
ਹੂੰ
ਅਤੇ ਉੱਦਣ ਜਦੋਂ ਫੈਬਰਰੀ 'ਚ ਆਇਆ ਆ, ਮੈਨੂੰ ਲੱਗਦਾ ਗਿਆਰਾਂ ਜਾਂ ਬਾਰਾਂ ਫੈਬਰਰੀ ਦੀ ਗੱਲ ਆ, ਮਿਡ 'ਚ ਇਹਦੀ ਅਤੇ ਏਸੀ ਸਾਲ ਦੀ।
ਹੂੰ ਹੂੰ ਹੂੰ
ਉਦੋਂ ਜਦੋਂ ਆਇਆ ਆ, ਪਹਿਲਾਂ ਆਇਆ ਇੱਕ ਵਾਰੀ ਗੇੜਾ ਕੱਢ ਕੇ ਚਲ ਗਿਆ।
ਹੂੰ
ਸਾਡੇ ਘਰ ਦੇ ਬੈਕ ਸਾਈਡ ਇੱਥੋਂ ਵਿੰਡੋ ਸਾਰੀਆਂ ਦਿਸਦੀਆਂ ਬਾਹਰ, ਪਿਛਲਾ ਰੋਡ ਹੈ ਨਾ।
ਹੂੰ
ਅਤੇ ਜਦੋਂ ਪਿਛਲੀ ਸਾਈਡ ਜਾ ਕੇ ਖੜ੍ਹ ਗਿਆ ਅਤੇ ਇਹਨੇ ਕਾਲ ਕੀਤੀ ਵੀ ਮੈਂ ਘਰਾਂ ਬਾਹਰ ਹਾਂ, ਜਿਹੜੀ ਤੁਸੀਂ ਰਿਕਾਰਡਿੰਗ ਅੱਜ ਕੱਲ੍ਹ ਸੁਣ ਹੀ ਰਹੇ ਆ, ਵੀ ਤੂੰ ਆਉਂਗੀ ਕਿ ਮੈਂ ਆਵਾਂ।
ਹੂੰ ਕਿਹੜੀ ਰਿਕਾਰਡਿੰਗ ਹੈਗੀ ਤੁਹਾਡੇ ਕੋਲੇ? ਕੀ ਸੁਣਾ ਸਕਦੇ ਹੋ ਕੀ ਹੈ?
ਹਾਂਜੀ ਹਾਂਜੀ।
ਸੁਣਾਓ ਜ਼ਰਾ। ਤੁਹਾਨੂੰ ਵੌਇਸ ਨੋਟ ਭੇਜਿਆ ਸੀਗਾ ਇਹ ਜਾਂ ਕਾਲ ਰਿਕਾਰਡਿੰਗ ਸੀਗੀ ਇਹ?
ਕਾਲ ਰਿਕਾਰਡਿੰਗ ਸੀ ਇਹ।
ਤੁਸੀਂ ਫਿਰ ਕਦੋਂ ਤੋਂ ਕਾਲ ਕਾਲ ਰਿਕਾਰਡਿੰਗ ਤੁਹਾਨੂੰ ਜਦੋਂ ਆਈਡੀਆ ਲੱਗਣ ਲੱਗ ਗਿਆ ਜਾਂ ਤੁਹਾਨੂੰ ਹਰਾਸ ਕਰਨ ਲੱਗ ਗਿਆ, ਉਦੋਂ ਤੁਸੀਂ ਕਾਲ ਰਿਕਾਰਡ ਕਰਨੀ ਸ਼ੁਰੂ ਕੀਤੀ ਇਹਦੀ ਫਿਰ?
ਹਾਂ, ਇਹੀ ਇੱਕ ਕਾਲ ਰਿਕਾਰਡਿੰਗ ਹੈ ਮੇਰੇ ਕੋਲ, ਬਾਕੀ ਸਕਰੀਨ ਇਹ।
ਸੁਣਾਓ ਜ਼ਰਾ ਕੀ ਕਹਿ ਰਿਹਾ ਸੀਗਾ,
ਹੈਲੋ।
ਹੈਲੋ, ਆਵਾਜ਼ ਆਉਂਦੀ ਆ?
ਹਾਂਜੀ।
ਪ੍ਰਭ ਬੋਲਦਾ।
ਹਾਂ ਹਾਂ।
ਨਜ਼ਦੀਕ ਕਰ।
ਤੇ ਮੈਂ ਕਿਹਾ ਵੀ ਤੇਰਾ ਡੈਡੀ ਕਹਿੰਦਾ ਸੀਗਾ ਵੀ ਗੱਲ ਕਰਨੀ ਹਜ਼ੂਰ ਸਾਹਿਬ ਤੋਂ ਆਏ ਤੋਂ ਆਏ ਆਏ ਸੌਰੀ ਹਜ਼ੂਰ ਸਾਹਿਬ ਤੋਂ ਆ ਗਏ।
ਹਾਂ ਹਾਂ।
ਤੇ ਮੈਂ ਕਿਹਾ ਉਹਨੂੰ ਕਹੋ ਹੁਣ ਆਇਆ, ਕਰ ਲੈ ਗੱਲ, ਘਰ ਦੇ ਬਾਹਰ ਹੀ ਆ।
ਕਿੱਥੇ ਆ?
ਹੁਣ ਤੁਹਾਡੇ ਘਰਾਂ ਬਾਹਰ ਆਉਣਾ, ਬਾਹਰ ਜਾਂ ਅਸੀਂ ਅੰਦਰ ਆਈਏ?
ਅੱਛਾ, ਇੱਕ ਮਿੰਟ ਮੈਂ ਦੱਸਦੀ, ਰੁਕ ਜਾ।
ਦੱਸ ਦੇ।
ਇਹ ਸੀ।
ਸਿਰਫ ਇੰਨੀ ਹੈ?
ਹਾਂਜੀ।
ਇਹ ਕਿੰਨੇ ਵਜੇ ਦੀ ਗੱਲ ਹੈ ਇਹ? ਤੁਸੀਂ ਕਹਿੰਦੇ ਰਾਤ ਨੂੰ ਆ ਜਾਂਦਾ ਸੀਗਾ?
ਬਾਰਾਂ ਵਜੇ ਤੋਂ ਬਾਅਦ ਹੀ ਆਇਆ ਜਿੰਨੀ ਵਾਰੀ।
ਰਾਤ ਨੂੰ।
ਹਾਂਜੀ।
ਇਹ ਫਿਰ ਰਾਤ ਨੂੰ ਤੁਹਾਡੇ ਫਾਦਰ ਸਾਹਿਬ ਜਾਂ ਤੁਸੀਂ ਗਏ ਗੱਲ ਕਰਨ ਵਾਸਤੇ ਉਹਨਾਂ ਦੇ ਨਾਲ?
ਨਹੀਂ, ਇਹ ਆਇਆ ਹੀ ਭੰਨ ਤੋੜ ਕਰਨ ਸਿੱਧੀ। ਇਹਨੇ ਕਿਹੜਾ ਸਾਨੂੰ ਮੌਕਾ ਦਿੱਤਾ ਵੀ ਹਾਂਜੀ ਬਾਹਰ ਆਓ, ਜਾਂ ਇਹਨੇ ਕਿਹੜਾ ਬਹੁਤ ਨਾਈਸਲੀ ਆ ਕੇ ਥੋੜ੍ਹਾ ਕਿਹਾ ਵੀ ਹਾਂਜੀ ਤੁਸੀਂ ਬਾਹਰ ਆਓ।
ਅੱਛਾ।
ਇਸ ਤੋਂ ਬਾਅਦ ਆ ਸਾਰੀਆਂ ਤੁਸੀਂ ਰਿਕਾਰਡਿੰਗਸਾਂ ਦੇਖੀਆਂ ਹੋਣੀਆਂ ਕੈਮਰੇ ਦੀਆਂ,
ਹਾਂ ਹਾਂ ਹੂੰ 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 ਹੂੰ
ਭੰਨ ਤੋੜ ਕੀਤੀਆਂ। ਤਿੰਨ ਵਾਰੀ ਆਇਆ, ਤਿੰਨ ਵਾਰੀ ਭੰਨ ਤੋੜ ਹੋਈ ਮਹੀਨੇ ਮਹੀਨੇ ਬਾਅਦ।
ਹੂੰ
ਅਤੇ ਉਦੋਂ ਫਿਰ ਪਹਿਲਾਂ ਜਦੋਂ ਗੇੜਾ ਕੱਢ ਕੇ ਗਿਆ, ਉੱਧਰ ਘਰਾਂ ਦੇ ਪਿੱਛੇ ਜਾ ਕੇ ਖੜ੍ਹ ਗਿਆ, ਗੱਡੀ 'ਚੋਂ ਉਤਰੇ ਅੱਠ ਤੋਂ ਦਸ ਜਣੇ, ਅਤੇ ਉਦੋਂ ਆ ਕੇ ਉੱਥੇ ਖੜ੍ਹ ਗਿਆ ਅਤੇ ਉਦੋਂ ਇਹਨੇ ਆ ਕਾਲ ਕੀਤੀ।
ਹੂੰ ਹੂੰ
ਇਹਦੇ 'ਚ ਜੋ ਇਹ ਕਹਿ ਰਿਹਾ ਵੀ ਹਾਂ ਤੇਰੇ ਡੈਡ ਕਹਿੰਦੇ ਸੀਗੇ ਵੀ ਗੱਲ ਕਰਨੀ ਆ। ਇਹ ਹਜ਼ੂਰ ਸਾਹਿਬ ਗਿਆ ਸੀ, ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਨੰਦੇੜ, ਅਤੇ ਉੱਥੇ ਗਿਆ ਸੀ। ਆਉਂਦਾ ਆਉਂਦਾ ਮੈਨੂੰ ਇਹਦੇ ਬਾਰੇ ਪਤਾ ਲੱਗ ਗਿਆ, ਸਾਡੀ ਲੜਾਈ ਹੋ ਗਈ। ਅਤੇ ਇਹਨੇ ਨਾ ਮੇਰੇ ਡੈਡ ਨੂੰ ਫੋਨ ਲਾਇਆ, ਮੇਰੇ ਡੈਡ ਨੂੰ ਵੀ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਨੇ, ਅਤੇ ਵੀ ਹਾਂ ਤੁਹਾਡੀ ਕੁੜੀ ਇੱਦਾਂ ਆ, ਮੈਨੂੰ ਇੱਦਾਂ ਕਹਿੰਦੀ ਆ, ਉੱਦਾਂ ਕਹਿੰਦੀ ਆ।
ਹੂੰ ਹੂੰ
ਅਤੇ ਡੈਡ ਨੇ ਇਹਨੂੰ ਬਹੁਤ ਨਾਈਸਲੀ ਕਿਹਾ ਸੀਗਾ ਵੀ ਕੋਈ ਨਹੀਂ ਤੁਸੀਂ ਆ ਜਾਓ ਦਰਸ਼ਨ ਕਰਕੇ, ਵੀ ਆਪਾਂ ਬਹਿ ਕੇ ਗੱਲ ਕਰ ਲਾਂਗੇ।
ਹੂੰ
ਡੈਡ ਮੇਰੇ ਨੇ ਇੱਦਾਂ ਤਾਂ ਕਿਤੇ ਨਹੀਂ ਕਿਹਾ ਵੀ ਤੁਸੀਂ ਆ ਜਾਓ ਹੁਣੀ ਰਾਤ ਨੂੰ ਵੀ ਆਪਾਂ ਗੱਲ ਕਰਨੀ ਆ।
ਹੂੰ
ਕੋਈ ਉਹਨਾਂ ਨੇ ਰੂਡ ਵੇ 'ਚ ਨਹੀਂ ਸੀ ਕਿਹਾ, ਬਹੁਤ ਨਾਈਸਲੀ ਕਿਹਾ ਸੀਗਾ। Because ਮੇਰੇ ਫਾਦਰ ਰੂਡ ਨਹੀਂ ਹੈਗੇ, ਜਿੱਥੋਂ ਤੱਕ ਮੈਨੂੰ ਪਤਾ ਆ ਨਾ ਵੀ ਮੇਰੇ ਨਾਲ ਆ। ਅਤੇ ਬਹੁਤ ਨਾਈਸਲੀ ਕਿਹਾ ਸੀਗਾ ਵੀ ਤੁਸੀਂ ਆ ਜਾਓ, ਆਪਾਂ ਬਹਿ ਕੇ ਗੱਲ ਕਰ ਲਾਂਗੇ, ਵੀ ਜੋ ਵੀ ਆ, ਵੀ ਫੈਮਿਲੀ 'ਚ ਬਹਿ ਜਾਂਗੇ ਦੋਨਾਂ ਦੇ 'ਚ।
ਹੂੰ
ਅਤੇ ਇਹਨੇ ਇਹ ਫਿਰ ਉੱਥੇ ਖੜ੍ਹਾ ਸੀਗਾ ਪਿੱਛੇ ਅਤੇ ਉਤਰੇ ਅੱਠ ਦਸ ਬੰਦੇ ਸੀਗੇ। ਫਿਰ ਇਹਨੇ ਕਾਲ ਕੀਤੀ ਮੈਨੂੰ ਅਤੇ ਉਸ ਤੋਂ ਬਾਅਦ ਇਹਨੇ ਮੈਨੂੰ ਲੱਗਦਾ ਵੀਹ ਪੱਚੀ ਮਿੰਟ ਇੱਥੇ ਖੜ੍ਹਾ ਰਿਹਾ, ਪਿੰਡ ਵਾਲੇ ਉੱਧਰ ਰੋਡ 'ਤੇ ਦੂਰ ਸੀਗਾ।
ਹੂੰ ਹੂੰ
ਅਤੇ ਫਿਰ ਇਹ ਆਇਆ, ਇਹਨਾਂ ਨੇ ਇੱਥੇ ਗੱਡੀ ਲਾਈ, ਫੋਰਚੂਨਰ 'ਚ ਆਇਆ ਸੀਗਾ, ਬੈਕ ਕਰਕੇ ਗੱਡੀ ਲਾਈ ਅਤੇ ਅੱਠ ਦਸ ਜਣੇ ਸੀਗੇ, ਉਤਰੇ, ਕੈਮਰੇ ਭੰਨੇ, ਗੇਟ ਤੋੜਿਆ, ਹੈਂਡਲ ਹੁੰਡਲ ਸਾਰਾ ਕੁਛ, ਅਤੇ ਕਿਰਪਾਨਾਂ ਮਾਰੀਆਂ, ਰੋੜੇ ਮਾਰੇ ਅਤੇ ਫਾਇਰ ਕੱਢੇ ਸੀ।
ਹੂੰ ਹੂੰ ਹੂੰ
ਅਤੇ ਇਹਦੇ ਕੋਲ ਹਾਲਾਂਕਿ ਆਪਣਾ ਲਾਇਸੈਂਸ ਨਹੀਂ ਹੈਗਾ।
ਵੈਪਨ ਹੈ ਨਹੀਂ ਉਹਦੇ ਕੋਲੇ?
ਨਹੀਂ, ਲਾਇਸੈਂਸ ਹੀ ਨਹੀਂ ਆ।
ਲਾਇਸੈਂਸ ਹੀ ਨਹੀਂ ਹੈ। ਹੂੰ
ਹੁਣ ਪਤਾ ਨਹੀਂ ਇੱਕ, ਹਾਂਜੀ, ਇਹ ਜ਼ਰੂਰ ਹੈ ਵੀ ਇਹਦੇ ਫਾਦਰ ਸਾਹਿਬ ਕੋਲ ਲਾਇਸੈਂਸ ਆ ਵੈਪਨ ਦਾ।
ਹੂੰ ਹੂੰ
ਹੁਣ ਮੈਨੂੰ ਇਹ ਨਹੀਂ ਪਤਾ ਵੀ ਜਿਹਨਾਂ ਮੈਨੂੰ ਬਲੈਕਮੇਲ ਕਰਦਾ ਰਿਹਾ ਵੀ ਉਹ ਲਾਇਸੈਂਸ ਵਾਲਾ ਸੀ, ਜਾਇਜ਼ ਸੀ ਕਿ ਨਜਾਇਜ਼ ਸੀ।
ਹੂੰ ਨਹੀਂ, ਮੈਨੂੰ ਇਹ ਦੱਸੋ, ਤੁਹਾਨੂੰ ਪਹਿਲੀ ਵਾਰ ਜਿਹੜਾ ਤੁਹਾਡਾ ਫਿਊਚਰ ਹਸਬੈਂਡ ਸੀਗਾ ਪ੍ਰਭ, ਉਹਨੇ ਪਹਿਲੀ ਵਾਰ ਕਦੋਂ ਬਲੈਕਮੇਲ, ਮਤਲਬ ਇਹ ਤੁਹਾਨੂੰ ਕਦੋਂ ਕੋਈ ਫੋਟੋਜ਼ ਉਹਨੇ ਸ਼ੇਅਰ ਕੀਤੀਆਂ ਵੀ ਤੇਰੇ ਤੁਹਾਡੀ ਕਮਜ਼ੋਰ ਕੜੀ ਹੈਗੀ ਹੈ ਉਹਦੇ ਕੋਲੇ?
ਹਾਂਜੀ। ਨਹੀਂ, ਉਹਨੇ ਮੈਨੂੰ ਇਹ ਫੈਬਰਰੀ 'ਚ ਤਾਂ ਚਲੋ ਸਾਡਾ ਇੱਦਾਂ ਹੋ ਗਿਆ ਹੈ ਨਾ, ਫਿਰ ਉਦੋਂ ਅਸੀਂ ਕੰਪਲੇਂਟ ਦਿੱਤੀ ਨੂਰ ਮਹਿਲ ਅਤੇ
ਹੂੰ ਹੂੰ ਕੋਈ ਤੁਹਾਡੇ ਫਾਦਰ ਸਾਹਿਬ ਨੇ ਉਹਦੇ ਫਾਦਰ ਨਾਲ ਗੱਲ ਕੀਤੀ ਵੀ ਆਪਾਂ ਤਾਂ ਅੱਗੇ ਫਿਊਚਰ ਦੇ ਵਿੱਚ ਰਿਸ਼ਤੇਦਾਰ ਬਣਨਾ ਸੀਗਾ, ਆਪਣੀ ਰਿਸ਼ਤੇਦਾਰੀ ਪੈ ਚੁੱਕੀ ਸੀਗੀ, ਤੁਸੀਂ ਘਰੇ ਆ ਰਹੇ ਹੋ ਸਾਡੇ, ਅਸੀਂ ਤੁਹਾਡੇ ਘਰੇ ਜਾ ਰਹੇ ਹਾਂ, ਤਾਂ ਕਿਉਂ ਇਹ ਗੱਲਾਂ ਕਰ ਰਹੇ ਹੋ? ਉਹਦੇ ਫਾਦਰ ਨਾਲ ਤੁਹਾਡੇ ਫਾਦਰ ਸਾਹਿਬ ਨੇ ਗੱਲ ਕੀਤੀ ਮੁੰਡੇ ਦੇ?
ਮੇਰੇ ਡੈਡ ਮੇਰੇ ਡੈਡ ਨੇ ਕੀਤੀ ਸੀ ਉਹਨਾਂ ਨਾਲ, ਉਹਦੇ ਫਾਦਰ ਸਾਹਿਬ ਨਾਲ, ਅਤੇ ਉਹ ਰੂਡ ਟੋਨ 'ਚ ਹੋ ਗਿਆ ਸੀ ਥੋੜ੍ਹਾ ਜਿਹਾ।
ਹੂੰ ਉਹਦੇ ਫਾਦਰ ਕੀ ਕਹਿੰਦੇ?
ਹਾਂਜੀ, ਵੀ ਆਹੀ ਵੀ ਹਾਂ ਕੋਈ ਨਹੀਂ ਦੇਖ ਲਾਂਗੇ, ਕਰ ਲੈਣਾ, ਕਰ ਲਾਂਗੇ ਜੋ ਕਰਨਾ ਹੋਇਆ ਅਸੀਂ ਵੀ।
ਹੂੰ
ਅਤੇ ਉਹਦੇ ਫਾਦਰ ਸਾਹਿਬ ਪੂਰਾ ਸਾਥ ਦਿੰਦੇ ਉਹਨਾਂ ਦਾ, ਪ੍ਰਭ ਦਾ ਪੂਰਾ, ਮਤਲਬ ਹਰੇਕ ਗੱਲ ਕੋਈ ਵੀ ਆ, ਉਹ ਇਹੀ ਕਹਿੰਦੇ ਵੀ ਮੇਰਾ ਮੁੰਡਾ ਗਲਤ ਵੀ ਆ, ਮੈਂ ਨਹੀਂ ਉਹਨੂੰ ਗਲਤ ਸਾਬਤ ਹੋਣ ਦੇਣਾ।
ਹੂੰ ਹੂੰ
ਅਤੇ ਉਦੋਂ ਜਦੋਂ ਫਿਰ ਮੈਂ ਇਹ ਫੈਬਰਰੀ 'ਚ ਆਏ, ਮੈਂ ਕੰਪਲੇਂਟ ਦਿੱਤੀ ਨੂਰ ਮਹਿਲ ਥਾਣਾ ਦਿਹਾਤੀ ਪੈਂਦਾ ਸਾਨੂੰ, ਅਤੇ ਉੱਥੇ ਕੰਪਲੇਂਟ ਦਿੱਤੀ, ਇਹਨਾਂ ਨੇ ਕੰਪਲੇਂਟ ਰਜਿਸਟਰ ਤੱਕ ਵੀ ਨਹੀਂ ਹੋਣ ਦਿੱਤੀ।
ਹੂੰ ਹੂੰ
ਮਤਲਬ ਫਾਈਨੈਂਸ਼ੀਅਲੀ ਸਟੈਂਡ ਹੋ ਗਿਆ ਉੱਥੇ, ਇਹਨਾਂ ਨੇ ਕੰਪਲੇਂਟ ਰਜਿਸਟਰ ਵੀ ਨਹੀਂ ਹੋਣ ਦਿੱਤੀ।
ਹੂੰ
ਅਤੇ
ਥਾਣੇ ਦੇ ਵਿੱਚ ਕਿੰਨੇ ਦਿਨ ਹੋ ਗਏ ਤੁਹਾਨੂੰ ਕੰਪਲੇਂਟ ਦਿੱਤੀ ਨੂੰ?
ਹੁਣ ਅਸੀਂ ਫਿਰ ਤੋਂ ਦਿੱਤੀ ਆ, ਉਹ ਪਹਿਲਾਂ ਦਿੱਤੀ ਸੀ ਫੈਬਰਰੀ 'ਚ, ਹੁਣ ਅਸੀਂ ਐਸ ਐਸ ਪੀ ਸਰ ਨੂੰ ਜਲੰਧਰ ਰੂਰਲ 'ਚ ਦਿੱਤੀ ਆ।
ਹਾਂ ਹਾਂ ਹੂੰ ਕੋਈ ਐਕਸ਼ਨ ਨਹੀਂ ਹੋਇਆ?
ਉਹਨੂੰ ਕੋਈ ਐਕਸ਼ਨ ਨਹੀਂ, ਕੋਈ ਪ੍ਰਸ਼ਾਸਨ ਨੇ ਸਾਡੀ ਸੁਣੀ ਨਹੀਂ, ਕੋਈ ਸਾਡੀ ਹੈਲਪ ਨਹੀਂ, ਅਸੀਂ ਹੈਲਪਲੈਸ ਹਾਂ।
ਹਾਂ, ਕਿਉਂ ਇਹ ਸਭ ਕੁਝ ਕਿਉਂ ਹੋ ਰਿਹਾ? ਕਿਉਂ ਕੀ ਪੈਸੇ ਦੀ ਪਾਵਰ ਉਹਨਾਂ ਕੋਲ ਹੈਗੀ ਹੈ, ਪੈਸਾ ਪੁਲਿਸ ਨੂੰ ਦੇਤਾ, ਜਾਂ ਤੁਹਾਨੂੰ ਲੱਗਦਾ ਕਿ ਵੈਸੇ ਹੀ ਤੁਹਾਡੀ ਸੁਣੋ?
ਪੈਸੇ ਦੀ ਪਾਵਰ ਆ।
ਪੁਲਿਸ ਨੇ ਕੀ ਕਿਹਾ ਤੁਹਾਨੂੰ ਬੇਸਿਕਲੀ?
ਪੁਲਿਸ ਕਹਿੰਦੀ ਵੀ ਪਹਿਲਾਂ ਕਹਿੰਦੇ ਸੀਗੇ ਵੀ ਤੁਸੀਂ ਹਾਂਜੀ ਪ੍ਰੂਫ ਦੇ ਜਾਓ ਤੁਹਾਡੇ ਤੋਂ ਕਿਹੜੇ ਕਿਹੜੇ ਆ।
ਹੂੰ
ਮੈਂ ਦੋ ਪੈਨ ਡਰਾਈਵਸ 'ਚ ਉਹਨਾਂ ਨੂੰ ਦੋਨੇ ਭਰ ਕੇ ਪ੍ਰੂਫ ਦੇ ਕੇ ਆਈ।
ਹੂੰ
ਇਹ ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਚੱਲ ਰਹੇ ਆ, ਇਹ ਪ੍ਰੂਫ ਸਾਰੇ ਰੀਅਲ ਆ, ਬਟ ਇਹ ਉਹ ਪ੍ਰੂਫ ਅੱਧੇ ਵੀ ਨਹੀਂ ਹੈਗੇ ਜਿਹੜੇ ਜਿਹੜੇ ਮੇਰੇ ਪੁਲਿਸ ਨੂੰ ਦਿੱਤੇ ਗਏ ਆ ਮੇਰੇ ਵੱਲੋਂ।
ਹੂੰ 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 ਅੱਛਾ।
ਅਤੇ ਉਸ ਤੋਂ ਬਾਅਦ ਕਹਿੰਦੇ ਵੀ ਹਾਂਜੀ ਅਸੀਂ ਐਕਸ਼ਨ ਲਵਾਂਗੇ, ਤੁਹਾਨੂੰ ਦੱਸ ਦਾਂਗੇ।
ਹੂੰ
ਸਾਨੂੰ ਹੌਸਲਾ ਦਿੱਤਾ ਉਹਨਾਂ ਨੇ, ਅਸੀਂ ਘਰੇ ਆ ਗਏ।
ਹੂੰ ਹੂੰ
ਕੋਈ ਐਕਸ਼ਨ ਨਹੀਂ ਲਿਆ, ਕੋਈ ਸਾਨੂੰ ਮੈਸੇਜ ਕੰਟੈਕਟ ਨਹੀਂ ਆਇਆ। ਹਾਂਜੀ, ਕੰਪਲੇਂਟ you I D number ਮਿਲ ਗਿਆ ਸੀ ਮੈਨੂੰ, ਟੈਕਸਟ ਆ ਗਿਆ ਸੀ।
ਹੂੰ ਹੂੰ ਚਲੋ, ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ ਕਿ ਰਾਜ ਲਾਲੀ ਗਿੱਲ ਜੋ ਵੂਮਨ ਕਮਿਸ਼ਨ ਦੇ ਚੇਅਰਪਰਸਨ ਨੇ, ਉਹਨਾਂ ਨਾਲ ਮੈਂ ਇੱਕ ਵਾਰ ਤੁਹਾਡੀ ਗੱਲ ਵੀ ਕਰਾਉਣਾ।
ਬਟ ਹਾਂਜੀ,
ਮੈਂ ਉਹਨਾਂ ਨੂੰ ਤੁਹਾਡਾ ਮੈਟਰ ਜਿਹੜਾ ਉਹ ਭਿਜਵਾਇਆ ਸੀਗਾ, ਤਾਂ ਉਹਨਾਂ ਨੇ ਇਮੀਡੀਏਟਲੀ ਐਕਸ਼ਨ ਕੀਤਾ ਉਹਦੇ ਤੇ।
ਠੀਕ ਹੈ,
ਉਹਨਾਂ ਨੇ ਬਕਾਇਦਾ ਤੌਰ ਤੇ ਵੂਮਨ ਕਮਿਸ਼ਨ ਨੇ ਲਿਖਿਆ ਬਕਾਇਦਾ ਕਿ ਉੱਨੀ ਸਾਲਾ ਕੁੜੀ ਨੂੰ ਨਸ਼ੀਲਾ ਪਦਾਰਥ ਪਿਲਾ ਕੇ ਉਹਦੀ ਸਹਿਮਤੀ ਤੋਂ ਬਿਨਾਂ ਰੇਪ ਕਰਨ ਤੇ ਉਸ ਦੀ ਵੀਡੀਓ ਬਣਾਉਣ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਸੰਬੰਧੀ ਐਕਸ਼ਨ ਲਿਆ ਜਾਵੇ।
ਠੀਕ ਹੈ,
ਜੇ ਕਹੋ ਤਾਂ ਮੈਂ ਤੁਹਾਡੀ ਇੱਕ ਵਾਰ ਗੱਲ ਵੀ ਕਰਾਉਂਗਾ ਉਹਨਾਂ ਦੇ ਨਾਲ, ਤਾਂ ਕਿ ਤੁਸੀਂ ਆਪਣਾ ਮੈਟਰ ਜਿਹੜਾ ਉਹਨਾਂ ਨੂੰ ਦੱਸ ਸਕੋ। ਬਕਾਇਦਾ ਤੁਸੀਂ ਇੱਕ ਕੰਪਲੇਂਟ ਜਿਹੜੀ ਦਿੱਤੀ ਹੈ, ਉਹਦੇ ਵਿੱਚ ਤੁਸੀਂ ਇਹ ਗੱਲ ਲਿਖੀ ਹੈ ਕਿ ਤੁਹਾਨੂੰ ਜਦੋਂ ਉਸਨੇ ਰਿਲੇਸ਼ਨ ਬਣਾਏ, ਤੁਹਾਨੂੰ ਕੁਝ ਪਿਆ ਦਿੱਤਾ, ਤੁਹਾਨੂੰ ਉਹ ਇੱਕ ਚੈਟ ਵੀ ਜਿਹੜੀ ਲੀਕ ਹੋਈ ਹੈ ਕਿ ਕੁੜੀ ਨੂੰ ਕੁਝ ਕੋਕ ਦੇ ਵਿੱਚ ਪਿਆਤਾ ਸੀ, ਉਹ ਕੀ ਕਹਾਣੀ ਹੈ?
ਹਾਂਜੀ।
ਉਹ ਸੱਚੀ ਕਹਾਣੀ ਹੈ ਜਾਂ ਝੂਠ ਹੈ ਉਹ?
ਨਹੀਂ, ਉਹ ਸੱਚੀ ਆ। ਜੋ ਵੀ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਮੇਰੇ ਵੱਲੋਂ ਚੱਲ ਰਿਹਾ, ਉਹ ਸਾਰਾ ਕੁਛ ਰੀਅਲ ਆ।
ਉਹ ਕੀ ਸੀਗਾ ਮਤਲਬ? ਹੂੰ
ਉਹ ਇਹ ਸੀ, ਇਹ ਅਤੇ ਇਹਦਾ ਫਰੈਂਡ ਇੰਦਰਜੋਤ, ਇੰਦਰ, ਅਤੇ ਉਹਦਾ ਨਿਕਨੇਮ ਇੰਦਰ ਆ, ਫੁੱਲ ਨੇਮ ਇੰਦਰਜੋਤ ਆ।
ਹੂੰ ਹੂੰ ਹੂੰ
ਅਤੇ ਇੰਦਰ ਅਤੇ ਇਹ ਆਏ ਸੀਗੇ। ਪ੍ਰਭ ਮੈਨੂੰ ਇੱਥੋਂ ਲੈ ਕੇ ਗਿਆ ਅਤੇ ਕਹਿੰਦਾ ਵੀ ਆ ਜਾ, ਮੈਂ ਉਹਨੂੰ ਨਾ ਸਮਾਨ ਫੜਾਉਣਾ, ਪੈਸੇ ਸੀ ਕੁਛ, ਅਤੇ ਕਹਿੰਦਾ ਆ ਜਾ ਆਪਾਂ ਉਹਨੂੰ ਮਿਲਣਾ ਆ, ਵੀ ਮੇਰਾ ਫਰੈਂਡ ਆ, ਅਤੇ ਕਹਿੰਦਾ ਤੂੰ ਆ ਜਾ ਨਾਲ, ਫਿਰ ਮੈਂ ਉਸ ਬਹਾਨੇ ਛੇਤੀ ਮੁੜ ਆਊਂਗਾ, ਵੀ ਚੱਲ ਮੈਂ ਕਹਿ ਦੂੰਗਾ ਮੇਰੇ ਨਾਲ ਗੁਰਮਨ ਆ, ਵੀ ਚੱਲ ਠੀਕ ਆ ਨਾ ਵੀ ਇੱਦਾਂ।
ਹੂੰ
ਅਤੇ ਮੈਂ ਪ੍ਰਭ ਗਏ, ਮੂਹਰੇ ਇੰਦਰ ਸੀਗਾ, ਅਤੇ ਉਸ ਤੋਂ ਬਾਅਦ ਉੱਦਾਂ ਹੀ ਖਾਣ ਪੀਣ ਲੱਗ ਪਏ ਉੱਥੇ ਖੜ੍ਹੇ ਨੂਰ ਮਹਿਲ ਖੜ੍ਹੇ ਖਾਣ ਪੀਣ ਲੱਗ ਪਏ ਅਤੇ ਕੋਕ ਪੀਤਾ।
ਹੂੰ
ਮੈਨੂੰ ਨਹੀਂ ਪਤਾ ਉਹਦੇ ਵਿੱਚ ਕੀ ਸੀ।
ਹੂੰ
ਇਹ ਤਾਂ ਬਾਅਦ 'ਚੋਂ ਜਸਟੀਫਿਕੇਸ਼ ਜਸਟੀਫਾਈ ਹੋਇਆ ਵੀ ਉਹ ਨੀਂਦ ਦੀ ਗੋਲੀ ਸੀ ਜਿਹੜੀ ਮੈਨੂੰ ਸੁਰਤ ਨਹੀਂ ਸੀ।
ਯਾਨੀ ਤੁਸੀਂ ਇਹ ਕਹਿ ਰਹੇ ਹੋ ਕਿ ਜਦੋਂ ਤੁਹਾਡੇ ਨਾਲ ਰਿਲੇਸ਼ਨ ਬਣਾ ਰਿਹਾ ਸੀ, ਉਸ ਵੇਲੇ ਦੀ ਵੀਡੀਓ ਬਣਾ ਰਿਹਾ ਸੀਗਾ ਪ੍ਰਭ, ਉਸ ਵੇਲੇ ਤੁਹਾਨੂੰ ਕੋਕ ਦੇ ਵਿੱਚ ਉਹਨੇ ਕੁਝ ਗੋਲੀ ਪਿਆਤੀ, ਉਹ ਗੱਲ ਠੀਕ ਹੈ?
ਹਾਂਜੀ, ਉਹ ਗੋਲੀ ਸੀ, ਡਰੋਪਸ ਸੀ, ਮੈਨੂੰ ਇੱਦਾਂ ਨਹੀਂ ਪਤਾ।
ਤੁਸੀਂ ਬੇਸੁਰਤ ਹੋ ਗਏ। ਹਾਂ,
ਇਹ ਵੀ ਆਹ ਇੰਦਰ ਦੇ ਮੈਸੇਜਸ ਤੋਂ ਪਤਾ ਲੱਗਾ ਵੀ ਉਹ ਨੀਂਦ ਦੀ ਗੋਲੀ ਸੀ।
ਤਾਂ ਇਹ ਜਿਹੜੀ ਚੈਟ ਚੱਲ ਰਹੀ ਹੈ, ਚੈਟ ਦੇ ਵਿੱਚ ਲਿਖਿਆ ਹੋਇਆ ਕੁਝ ਚੀਜ਼ਾਂ ਕਿ ਉਸ ਕੁੜੀ ਨੂੰ ਇਸ ਇਸ ਤਰੀਕੇ ਨਾਲ ਯੂਜ਼ ਕੀਤਾ, ਉਹਦੀਆਂ ਵੀਡੀਓਜ਼ ਹੈਗੀਆਂ ਸੀਗੀਆਂ, ਇਹ ਚੈਟ ਤੁਹਾਡੇ ਕੋਲੇ ਕਿਵੇਂ ਆਈ? ਤੁਸੀਂ ਵਾਇਰਲ ਕੀਤੀ ਇਹ ਚੈਟ ਜਾਂ ਆਪੇ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇਹ?
ਆਪੇ ਹੋਈ ਆ ਇਹ, ਇਹ ਸੋਸ਼ਲ ਮੀਡੀਆ 'ਤੇ ਆਪੇ ਹੋਈ ਆ, ਬਾਕੀ ਪ੍ਰੂਫਸ ਦੇ ਨਾਲ ਹੋਈ ਆ।
ਤਾਂ ਉਸ ਹੂੰ
ਅਤੇ ਇਹ ਹੈਗੀ ਰੀਅਲ ਆ, ਮੇਰੇ ਕੋਲ ਸੀ।
ਹੂੰ ਇਹ ਚੈਟ ਤੁਹਾਡੇ ਕੋਲੇ ਵੀ ਆ ਗਈ ਸੀਗੀ?
ਅਤੇ ਹਾਂਜੀ, ਓਬਵੀਅਸਲੀ ਮੇਰੇ ਅਗਾਂਹ ਤੋਂ ਅਗਾਂਹ ਫਰੈਂਡ ਸਰਕਲ 'ਚੋਂ ਆਈ ਸੀ।
ਤੁਹਾਡੇ ਕੋਲੇ ਕਿਵੇਂ ਆਈ ਇਹ ਚੈਟ?
ਜਿਹੜੇ ਮੁੰਡੇ ਨਾਲ ਉਹ ਚੈਟ ਕਰ ਰਿਹਾ ਸੀਗਾ, ਉਹਨਾਂ ਦੇ ਅਗਾਂਹ ਮਤਲਬ ਜਿਹੜੇ ਉਹਨਾਂ ਦੇ ਅਗਾਂਹ ਫਰੈਂਡ ਸਰਕਲ ਸੀਗੀਆਂ ਕੁੜੀਆਂ, ਉਹ ਮੇਰੇ ਸਰਕਲ 'ਚ ਸੀਗੀਆਂ।
ਹੂੰ ਹੂੰ ਟਰੈਕਟਰਾਂ ਦਾ ਤੁਹਾਨੂੰ ਵੀ ਸ਼ੌਂਕ ਸੀਗਾ ਚਲਾਉਣ ਦਾ, ਟਰੈਕਟਰਾਂ ਦਾ ਉਹਨਾਂ ਨੂੰ ਵੀ ਸ਼ੌਂਕ ਸੀਗਾ।
ਹਾਂਜੀ।
ਟਰੈਕਟਰਾਂ ਦੇ ਸ਼ੌਂਕ ਤੋਂ ਬਾਅਦ ਤੁਸੀਂ ਮਿਲੇ ਸੀਗੇ ਇਸੇ ਕਰਕੇ।
ਹਾਂਜੀ, ਬਿਲਕੁਲ।
ਇਸ ਤੁਹਾਡੇ ਇਨਸੀਡੈਂਟ ਤੋਂ ਕੀ ਇਹ ਨਹੀਂ ਨਿਕਲਦਾ ਮੈਸੇਜ ਕਿ ਕੁੜੀਆਂ ਝਾਂਸੇ ਦੇ ਵਿੱਚ ਆ ਜਾਂਦੀਆਂ ਔਰ ਇਸ ਤਰੀਕੇ ਨਾਲ ਯੂਜ਼ ਕਰ ਲਿਆ ਜਾਂਦਾ ਉਹਨਾਂ ਨੂੰ?
ਬਿਲਕੁਲ, ਮੇਰੀ ਐਗਜ਼ਾਮਪਲ ਲੈ ਲਓ, ਮੇਰੇ 'ਤੇ ਇੱਕ ਤਰ੍ਹਾਂ ਦਾ ਮੰਗੇਤਰ ਸੀ ਉਹ, ਵੀ ਵਿਆਹ ਹੋਣਾ ਸੀਗਾ, ਸਾਰਾ ਕੁਛ ਹੋਇਆ ਸੀ, ਕੋਈ ਬੋਆਏਫਰੈਂਡ ਤਾਂ ਨਹੀਂ ਸੀਗਾ ਮੇਰਾ ਉਹ ਵੀ ਘਰੇ ਆਉਣੀ ਜਾਣੀ।
ਹੂੰ ਹੂੰ ਹੂੰ
ਉਹ ਤਾਂ ਬੋਆਏਫਰੈਂਡ ਤਾਂ ਕਹੀਏ ਵੀ ਜੇ ਘਰੇ ਆਉਣੀ ਜਾਣੀ ਹੈ ਨਹੀਂ, ਹੈ ਨਾ, ਵੀ ਚੋਰੀ ਚ ਸਾਰਾ ਕੁਛ ਹੋ ਰਿਹਾ ਆ। ਅਤੇ ਮੈਂ ਤਾਂ ਤਾਂ ਵੀ ਨਹੀਂ ਸੇਫ ਰਹੀ। ਮੈਂ ਉਹ 'ਤੇ ਟਰਸਟ ਕੀਤਾ ਵੀ ਚੱਲ ਮੇਰਾ ਫਿਊਚਰ ਹਸਬੈਂਡ ਆ।
ਪਰ ਤੁਹਾਨੂੰ ਨਹੀਂ ਭੇਜਣੀਆਂ ਚਾਹੀਦੀਆਂ ਸੀਗੀਆਂ ਉਹਨੂੰ ਵੀਡੀਓਜ਼।
ਉਹ ਸਾਰਾ ਕੁਛ ਉਹਨਾਂ ਨੇ ਪ੍ਰੈਸ਼ਰ ਨਾਲ ਹੀ ਮੰਗਵਾਇਆ ਹੈ।
ਬਾਕੀ ਕੁੜੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਹੁਣ ਤੁਸੀਂ ਤਾਂ ਇਹ ਟਰੋਮੇ ਦੇ ਵਿੱਚੋਂ, ਤੁਸੀਂ ਕਹਿ ਰਹੇ ਹੋ ਕਿ ਤੁਹਾਡਾ ਡਿਪਰੈਸ਼ਨ ਦੀ ਤੁਹਾਡੀਆਂ ਤਿੰਨ ਮਹੀਨੇ ਛੇ ਮਹੀਨੇ ਤੋਂ ਦਵਾਈ ਚੱਲ ਰਹੀ, ਤੁਹਾਡੇ ਫਾਦਰ ਸਾਹਿਬ ਨੂੰ ਮੈਂ ਮਿਲਿਆ, ਤੁਹਾਡੇ ਫਾਦਰ ਸਾਹਿਬ ਬਹੁਤ ਟਰੋਮਾ ਦੇ ਵਿੱਚ ਨੇ।
ਹਾਂਜੀ, ਆਹ ਰਿਪੋਰਟਸ ਪਈਆਂ।
ਤੁਹਾਡਾ ਤਾਂ ਚਲੋ ਪੂਰਾ ਪਰਿਵਾਰ ਟਰੋਮਾ ਦੇ ਵਿੱਚ ਹੈ, ਜਿਸ ਤਰ੍ਹਾਂ ਦੇ ਹਾਲਾਤ ਉਹਨਾਂ ਨੇ ਬਣਾਤੇ ਆ, ਜਿਸ ਤਰ੍ਹਾਂ ਇਹ ਵੀਡੀਓ ਵਾਇਰਲ ਕੀਤੀਆਂ, ਬਹੁਤ ਸ਼ਰਮਨਾਕ ਤੇ ਘਟੀਆ ਹਰਕਤ ਕੀਤੀ ਹੈ।
ਹਾਂਜੀ।
ਤੇ ਤੁਸੀਂ ਇਹ ਗੱਲ ਕਹਿ ਰਹੇ ਹੋ, ਕੁੜੀਆਂ ਨੂੰ ਸੁਨੇਹਾ ਕੀ ਹੈ ਇਹਦੇ ਤੋਂ? ਕਿਉਂਕਿ ਬਹੁਤ ਸਾਰੀਆਂ ਕੁੜੀਆਂ ਦੀਆਂ ਇਹੋ ਜਿਹੀਆਂ ਵੀਡੀਓਜ਼ ਲੀਕ ਹੋ ਜਾਂਦੀਆਂ, ਚੈਟਸ ਲੀਕ ਹੋ ਜਾਂਦੀਆਂ, ਮੁੰਡੇ ਬਲੈਕਮੇਲ ਕਰਦੇ ਆ ਉਹਨਾਂ ਨੂੰ।
ਕੁੜੀਆਂ ਨੂੰ ਇਹ ਬਿਲਕੁਲ। ਕੁੜੀਆਂ ਨੂੰ ਤਾਂ ਮੇਰਾ ਇੱਕੋ ਹੀ ਮੈਸੇਜ ਆ ਵੀ ਚਲੋ ਮੈਂ ਤਾਂ ਇਸ ਚੀਜ਼ ਦੀ ਸ਼ਿਕਾਰ ਹੋਈ ਗਈ, ਬਟ ਕੁੜੀਆਂ ਨੂੰ ਇਹੀ ਬੇਨਤੀ ਆ ਵੀ ਕਿਸੇ 'ਤੇ ਟਰਸਟ ਨਹੀਂ ਕਰਨਾ ਚਾਹੀਦਾ, ਚਾਹੇ ਉਹ ਤੁਹਾਡਾ ਬੋਆਏਫਰੈਂਡ ਆ, ਮੰਗੇਤਰ ਆ, ਚਾਹੇ ਹਸਬੈਂਡ ਆ।
ਹੂੰ ਹੂੰ ਹੂੰ
Because any time ਕੁਛ ਵੀ ਉਹਦੇ ਮਾਇੰਡ 'ਚ ਕੀ ਚੱਲਦਾ ਉਹ ਆਪਾਂ ਨੂੰ ਨਹੀਂ ਪਤਾ।
ਹੂੰ
ਹੁਣ ਜੇ ਇੱਥੇ ਮੈਂ ਉਹਦਾ ਮਾਇੰਡ ਰੀਡ ਕਰ ਸਕਦੀ ਤਾਂ ਸ਼ਾਇਦ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ, ਬਟ ਮੈਂ ਉਹ 'ਤੇ ਇੱਕ ਟਰਸਟ ਕੀਤਾ ਅਤੇ ਮੇਰਾ ਟਰਸਟ ਤੋੜਿਆ ਗਿਆ। ਮੈਂ ਡਿਪਰੈਸ਼ਨ 'ਚ ਗਈ, ਮੇਰੀ ਮੈਡੀਸਿਨ ਚੱਲਦੀ ਆ, ਰਿਪੋਰਟਸ ਆ ਤੁਹਾਡੇ ਮੂਹਰੇ ਸਾਰੀਆਂ। ਡੀ ਐਮ ਸੀ ਤੋਂ ਪ੍ਰਾਈਵੇਟ ਡਾਕਟਰ ਆ ਉੱਥੇ ਲੁਧਿਆਣੇ, ਉੱਥੋਂ ਮੈਡੀਸਿਨ ਚੱਲਦੀ, ਉੱਥੇ ਐਡਮਿਟ ਰਹਿ ਕੇ ਆਈ ਮੈਂ।
ਹੂੰ ਹੂੰ
ਅੱਠ ਦਸ ਦਿਨ ਮੈਂ ਐਡਮਿਟ ਰਹੀ ਉੱਥੇ ਡੇਲੀ।
ਜਦੋਂ ਇਹ ਵੀਡੀਓਜ਼ ਤੁਹਾਡੀਆਂ ਉਹਨੇ ਥ੍ਰੈਟ ਕੀਤਾ ਤੁਹਾਨੂੰ ਉਦੋਂ ਜਾਂ ਵੀਡੀਓਜ਼ ਲੀਕ ਹੋਣ ਤੋਂ ਬਾਅਦ?
ਜੋ ਥ੍ਰੈਟ ਕੀਤਾ ਉਦੋਂ ਦੀ ਡਿਪਰੈਸ਼ਨ 'ਚ ਆ ਮੈਂ।
ਹੂੰ
ਮੈਂ ਸੋਸ਼ਲ ਮੀਡੀਆ 'ਤੇ ਜ਼ਰੂਰ ਵਲੋਗਸ ਵਗੈਰਾ ਸਟਾਰਟ ਕੀਤੇ ਸੀ, ਰੀਲਸ ਵਗੈਰਾ, ਬਟ ਉਹ ਇੱਕ ਇਹ ਸੀਗਾ ਵੀ ਚਲੋ ਮੇਰੇ ਫਾਦਰ ਸਾਹਿਬ ਅਤੇ ਮੈਂ ਇਕੱਲੇ ਹਾਂ, ਅਤੇ ਸਾਰਿਆਂ ਨੂੰ ਹੀ ਬਹੁਤ ਪਸੰਦ ਆਇਆ ਸੀਗਾ, ਆਡੀਅੰਸ ਨੂੰ ਵੀ, ਹਾਂ ਚਲੋ ਵੀ ਕੁੜੀ ਖੇਤੀ ਕਰਦੀ ਆ।
ਹੂੰ
ਅਤੇ ਉਹ ਸਾਰਿਆਂ ਦੇ ਕਹਿਣ 'ਤੇ ਇੱਕ ਉਹ ਬਸ ਵੀ ਬਾਹਰੋਂ ਹੈਪੀ ਫੇਸ ਜਿਹਾ ਲਿਆ ਕੇ ਆ ਜਾਣਾ ਵੀ ਹਾਂ ਠੀਕ ਆ।
ਹੂੰ
ਫਿਰ ਜਦੋਂ ਸੋਸ਼ਲ ਮੀਡੀਆ ਮੈਂ ਸਟਾਰਟ ਕੀਤਾ ਸੀਗਾ, ਇਹ ਵੀ ਆਏ ਸੋਸ਼ਲ ਮੀਡੀਆ 'ਤੇ ਵਲੋਗਸ ਪਾਉਣ ਲੱਗੇ ਮੇਰੇ ਤੋਂ ਬਾਅਦ 'ਚ।
ਹੂੰ
ਫਿਰ ਇੱਕ ਨਾ ਟਰੈਕਟਰ ਮੋਡੀਫਿਕੇਸ਼ਨ ਵਾਲੇ ਆ ਭਾਜੀ ਜੱਗੇ ਬੋਸ, ਜੱਗਾ ਟਰੈਕਟਰ ਬੋਸ, ਹਾਂਜੀ, ਉਹ ਮੇਰਾ ਤਾਂ ਕਹਿ ਲਓ ਭਰਾਵਾਂ ਵਾਂਗੂ ਆ, ਭਰਾਵਾਂ ਤੋਂ ਵੀ ਵੱਧ ਆ ਉਹ ਭਾਜੀ, ਅਤੇ ਸਾਡੇ ਨਾਲ ਬਹੁਤ ਫੈਮਿਲੀ ਵਾਂਗੂ ਸੁੱਖ ਪਿਆਰ ਆ ਉਹਨਾਂ ਦਾ।
ਜੱਗਾ ਟਰੈਕਟਰ ਬੌਸ, ਹੂੰ ਬਹੁਤ ਫੇਮਸ ਆ ਉਹ। ਹੂੰ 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 ਹੂੰ
ਇਹਨਾਂ ਨੇ ਮੇਰੇ ਕਰਕੇ ਉਹਨਾਂ ਨਾਲ ਕੰਟਰੋਵਰਸੀ ਛੇੜੀ ਵੀ ਕੁੜੀ ਦਾ ਉਹਨਾਂ ਦਾ ਸੁੱਖ ਪਿਆਰ ਆ, ਭੈਣ ਭਰਾਵਾਂ ਵਾਲਾ ਸਾਡਾ ਰਿਸ਼ਤਾ। ਅਤੇ ਇਹਨਾਂ ਨੇ ਆਪਣੇ ਪੇਜ 'ਤੇ ਉਹਨਾਂ ਨਾਲ ਕੰਟਰੋਵਰਸੀ ਛੇੜੀ ਵੀ ਤੁਸੀਂ ਟਰੈਕਟਰ ਮੋਡੀਫਾਈ ਕਰਦੇ ਆ, ਟਰੈਕਟਰਾਂ ਦੇ ਲਾਈਫ ਘੱਟ ਜਾਂਦੀ ਆ, ਇੱਦਾਂ ਹੋ ਜਾਂਦਾ, ਉੱਦਾਂ ਹੋ ਜਾਂਦਾ। ਮਤਲਬ ਮੈਨੂੰ ਇਹ ਸਮਝ ਆਇਆ ਵੀ ਉਹ ਸਾਧ ਬੰਦੇ ਦਾ ਕੋਈ ਕਸੂਰ ਨਹੀਂ ਸੀ ਜੱਗੇ ਭਾਜੀ ਦਾ, ਬਟ ਮੇਰੇ ਕਰਕੇ ਉਹਨਾਂ ਨੂੰ ਵੀ ਟਾਰਗੇਟ ਕੀਤਾ ਗਿਆ ਵੀ ਜਿੰਨਾ ਇਹਦੀ ਹੈਗੀ, ਜਿਹਨਾਂ ਕੋਲ ਆਉਂਦੀ ਜਾਂਦੀ, ਟਰੈਕਟਰ ਚਲਾਉਂਦੇ ਆ, ਕਰਾਉਂਦੇ ਆ ਅਸੀਂ ਉੱਥੋਂ, ਅਤੇ ਵੀ ਉਹਨਾਂ ਨੂੰ ਵੀ ਅਸੀਂ ਸਿੱਧਾ ਟਾਰਗੇਟ ਕਰੀਏ ਅਤੇ ਅਸੀਂ ਕੰਟਰੋਵਰਸੀ 'ਚ ਲਿਆਈਏ, ਬਦਨਾਮ ਕਰਦੇ ਸੀ ਇੱਕ ਤਰ੍ਹਾਂ ਦਾ।
ਹੂੰ ਹੂੰ ਹੂੰ
ਬਟ ਉਹ ਵੀ ਉਹ 'ਚ ਵੀ ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਇੱਕ ਸਿਰਫ ਉਹ ਮੇਰੇ ਕਰਕੇ ਸੀ।
ਜੱਗੇ ਬੌਸ ਨਾਲ ਤੁਹਾਡੀ ਇੱਕ ਵੀਡੀਓ ਆਈ ਹੈ, ਉਸ ਤੋਂ ਬਾਅਦ ਹੀ ਤੁਹਾਡੀਆਂ ਇਹ ਵੀਡੀਓਜ਼ ਲੀਕ ਹੋਈਆਂ ਨੇ।
ਹਾਂਜੀ, ਪਤਾ ਨਹੀਂ ਸ਼ਾਇਦ ਉਹ ਵੀ ਜੈਲਸ ਫੈਕਟਰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜੱਗੇ ਭਾਜੀ ਹੁਣਾਂ ਨਾਲ ਸਾਰਿਆਂ ਨੂੰ ਪਤਾ ਆ, ਇੰਸਟਾਗ੍ਰਾਮ 'ਤੇ, YouTube 'ਤੇ ਵੀ ਇਹਨਾਂ ਨੇ ਕੰਟਰੋਵਰਸੀ ਕੀਤੀ।
ਹੂੰ ਹੂੰ
ਹੁਣ ਇਹ ਨਹੀਂ ਪਤਾ ਵੀ ਸ਼ਾਇਦ ਇਹਨਾਂ ਦੀ ਕੰਟਰੋਵਰਸੀ ਵੀ ਕੀ ਇਹਨਾਂ ਦਾ ਚੱਲਿਆ ਕੀ ਨਹੀਂ, ਹੈ ਨਾ, ਵੀ ਕੀ ਐਂਡ ਹੋਇਆ, ਕਿੱਦਾਂ ਸ਼ੁਰੂ ਹੋਇਆ। ਕੀ ਪਤਾ ਇੱਕ ਉਹ ਜੈਲਸ ਹੋਵੇ ਵੀ ਹਾਂ ਮੈਂ ਉੱਥੇ ਜਾਂਦੀ, ਮੈਂ ਟਰੈਕਟਰ ਚਲਾਉਂਦੀ ਹਾਂ,
ਹੂੰ
ਵੀ ਤਾਂ ਵੀਡੀਓਜ਼ ਕਰਤੀਆਂ ਵੀ ਹਾਂ ਇਹ ਟਿਕ ਕੇ ਬਹਿ ਜੂਗੀ ਹੁਣ।
ਕਦੇ ਵੈਸੇ ਥ੍ਰੈਟ ਕੀਤਾ ਕਿ ਘਰੇ ਟਿਕ ਕੇ ਬਹਿ ਜਾ ਕਿ ਨਹੀਂ?
ਨਹੀਂ, ਉੱਦਾਂ ਆਹ ਵਾਲੇ ਥ੍ਰੈਟ ਹੀ ਕੀਤੇ ਵੀ ਬਸ ਹਾਂ ਮੈਨੂੰ ਮਿਲ, ਵੀ ਮੈਂ ਗੋਲੀਆਂ ਚਲਾ ਦੂੰ ਘਰਾਂ ਬਾਹਰ ਆ ਕੇ, ਮੈਂ ਇੱਦਾਂ ਕਰ ਦੂੰ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਫੈਬਰਰੀ ਤੋਂ ਬਾਅਦ ਇੱਕ ਵਾਰੀ ਫੇਰ ਆਇਆ ਇਹ ਮਾਰਚ 'ਚ।
ਹੂੰ
ਮਾਰਚ 'ਚ ਆਇਆ ਮਰਸੀਡੀ ਗੱਡੀ 'ਚ, ਮਰਸੀਡੀਜ਼ 'ਚ ਆਇਆ ਅਤੇ ਬੀਰਾਂ ਦੀਆਂ ਬੋਤਲਾਂ, ਡਰਿੰਕਾਂ ਦੀਆਂ ਬੋਤਲਾਂ ਗੇਟ 'ਚ ਮਾਰ ਕੇ ਗਿਆ, ਕੱਚ ਦੀਆਂ, ਭੰਨ ਤੋੜ।
ਹੂੰ
ਉਦੋਂ ਵੀ ਇੱਦਾਂ ਹੀ ਮਤਲਬ ਬੀਰਾਂ ਦੀਆਂ ਬੋਤਲਾਂ ਸਨਰੂਫ 'ਚੋਂ, ਉਹ ਮੈਨੂੰ ਲੱਗਦਾ ਉਹ ਰਿਕਾਰਡਿੰਗ ਵੀ ਵਾਇਰਲ ਹੋ ਰਹੀ ਆ ਹੁਣ, ਸਨਰੂਫ 'ਚੋਂ ਕੱਢ ਕੇ ਹੱਥ ਮਾਰਨ ਡਿਆ ਆ ਗੇਟ 'ਤੇ।
ਹੂੰ ਤੁਹਾਡੇ ਘਰ ਦੇ ਬਾਹਰ?
ਹਾਂਜੀ, ਗੇਟਾਂ 'ਚ।
ਹੂੰ
ਉਸ ਤੋਂ ਬਾਅਦ ਤੀਜੀ ਵਾਰੀ ਆਇਆ ਹਾਈਲੈਕਸ 'ਚ।
ਹੂੰ
ਉਦੋਂ ਸਾਰੀਆਂ ਵਿੰਡੋਆਂ ਡਾਊਨ ਕਰਕੇ ਗੱਡੀ ਦੀਆਂ ਉੱਚੀ ਉੱਚੀ ਗਾਣੇ ਲਾ ਕੇ, ਇਹ ਸੋਚੋ ਵੀ ਕਿੰਨੇ ਉੱਚੀ ਹੋਣਗੇ ਵੀ ਕੈਮਰਾ ਇਹ ਜਿੱਧਰੋਂ ਗੇਟ ਦੀ ਕੰਧ ਸ਼ੁਰੂ ਹੁੰਦੀ ਆ ਉੱਧਰ ਉਹ ਖੜ੍ਹਾ ਸੀ, ਜਿੱਧਰ ਮੁੱਕਦੀ ਆ ਉਹ ਪਿੱਛੇ ਜਾ ਕੇ ਸਾਡੀ ਹਵੇਲੀ ਵੱਲ ਉੱਥੇ ਕੈਮਰਾ ਲੱਗਾ ਸੀ, ਉਹਦੇ ਵਿੱਚ ਵੀ ਸਾਊਂਡ ਆਇਆ ਗਾਣਿਆਂ ਦਾ।
ਹੂੰ ਹੂੰ
ਸਾਨੂੰ ਇੱਥੇ ਇੱਦਾਂ ਸੁਣਨ ਡਏ ਸੀ ਜਿੱਦਾਂ ਪਤਾ ਨਹੀਂ ਬਾਹਰ ਕੋਈ ਕੌਣ ਲਾ ਕੇ ਖੜ੍ਹਾ ਹੁੰਦਾ।
ਹੂੰ
ਮੈਂ ਅਤੇ ਮੇਰੇ ਡੈਡ ਵੀ ਇਕੱਲੇ ਹਾਂ, ਪਿੰਡ ਤੋਂ ਦੂਰ ਰਹਿੰਦੇ ਹਾਂ ਅਸੀਂ, ਕਿਲੋਮੀਟਰ ਡੇਢ ਕਿਲੋਮੀਟਰ ਇਕੱਲੇ ਸਾਡਾ ਪਿੰਡ ਘਰ ਆ ਇੱਥੇ, ਕੋਈ ਲਾਗੇ ਤਾਗੇ ਘਰ ਹੈ ਨਹੀਂ ਗਾ।
ਹੂੰ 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 ਨਹੀਂ, ਉਹਦੇ ਹੋਰ ਪਰਿਵਾਰਕ ਮੈਂਬਰਾਂ ਨਾਲ ਵੀ ਤੁਹਾਡੀ ਗੱਲ ਹੋਈ ਹੋਊਗੀ ਜਦੋਂ ਗੱਲ ਉਹਨੇ ਉਹਨੇ ਗੱਲ ਤੋਰੀ ਨਾ।